ਸੋ ਦੋਸਤੋ, ਲਾਈਵ ਹੋਇਆ ਬਹੁਤ ਹੀ ਦੱਸਦੇ ਕਿ ਵੱਡੀਆਂ ਤਸਵੀਰਾਂ ਦੇ ਨਾਲ ਇਸ ਵਕਤ ਜਲੰਧਰ ਵੈਸਟ ਦੇ ਮਾੜੇ ਹਾਲਾਤ ਇਹ ਦੇਖ ਸਕਦੇ ਹੋ। ਜਲੰਧਰ ਵੈਸਟ ਹੈ ਤੇ ਵੈਸਟ ਦੇ ਮਾੜੇ ਹਾਲਾਤ। ਹਲੇ ਕੁਝ ਦਿਨ ਪਹਿਲਾਂ ਹੀ ਇੱਥੋਂ ਦੇ ਲੋਕਾਂ ਨੇ ਆਪ ਸਰਕਾਰ ਦੇ ਐਮਐਲਏ ਚੁਣੇ ਆ ਜੀ। ਐਮਐਲਏ ਦਾ ਕਹਿਣਾ ਸੀਗਾ ਕਿ ਤੇ ਦੱਸਦੀ ਕਿ ਐਮਐਲਏ ਕੀ ਨਾਲ ਸੀਐਮ ਭਗਵੰਤ ਮਾਨ ਉਹਨਾਂ ਦਾ ਵੀ ਕਹਿਣਾ ਸੀਗਾ ਕਿ ਜਲੰਧਰ ਵੈਸਟ ਨੂੰ ਅਸੀਂ ਦਾ ਬੈਸਟ ਬਣਾਵਾਂਗੇ। ਆਹ ਦੇਖ ਲਓ ਜੀ, ਜਲੰਧਰ ਵੈਸਟ ਕਿੰਨਾ ਕੁ ਦਾ ਬੈਸਟ ਬਣਿਆ ਜੀ। ਲੋਕਾਂ ਨੂੰ ਕਾਫੀ ਕਠਿਨਾਈਆਂ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ ਤੇ ਦੇਖ ਸਕਦੇ ਹੋ ਗੱਡੀਆਂ ਐਕਟਿਵਾ ਜਿਹੜੀ ਵਾਪਸ ਮੋੜਨੀਆਂ ਪੈ ਰਹੀਆਂ ਨੇ ਤੇ ਬੰਦ ਹੋ ਰਹੀਆਂ ਨੇ ਗੱਡੀਆਂ ਵਿੱਚ ਹੀ। ਇਹ ਹੈ ਜੀ ਜਲੰਧਰ ਵੈਸਟ ਹੈ ਕਿ ਜਲੰਧਰ ਬੈਸਟ ਹੈ? ਦੱਸੋ ਕੀ ਹਾਲਾਤ ਨੇ ਜਲੰਧਰ ਵੈਸਟ ਦੇ। ਕਾਫੀ ਗੱਡੀਆਂ ਖਰਾਬ ਨੇ। ਦੇਖੋ, ਲੋਕਾਂ ਨੂੰ ਜਿਹੜਾ ਆਵਾਜਾਈ ਦੇ ਵਿੱਚ ਬਹੁਤ ਹੀ ਸਾਰੀ ਦਿੱਕਤ ਆ ਰਹੀ ਹੈ ਜੀ। ਇਹ ਜਲੰਧਰ ਵੈਸਟ ਦੇ ਬੁਰੇ ਹਾਲਾਤ। ਜਲੰਧਰ ਬੈਸਟ ਨਹੀਂ ਇਹਨੂੰ ਕਹਿੰਦੇ ਆ, ਜਲੰਧਰ ਵੈਸਟ ਕਹਿੰਦੇ ਆ ਜੀ। ਬੁਰੇ ਹਾਲਾਤ ਨੇ। ਵੋਟਾਂ ਤੋਂ ਪਹਿਲਾਂ ਤਾਂ ਇਸ ਨੂੰ ਬਹੁਤ ਹੀ ਅੱਛੇ ਅੱਛੇ ਨਾਮ ਦਿੱਤੇ ਗਏ ਸੀ, ਜਲੰਧਰ ਬੈਸਟ ਬਣਾਵਾਂਗੇ ਜੀ ਵੈਸਟ ਨੂੰ ਤੇ ਸਮਾਰਟ ਸਿਟੀ। ਆਹ ਦੇਖੋ ਸਕੂਲਾਂ ਦੇ ਨਿਆਣੇ ਕਿਵੇਂ ਭਿੱਜ ਕੇ ਜਾ ਰਹੇ ਆ ਜੀ। ਇਹੀ ਆ ਭਵਿੱਖ ਇਹਨਾਂ ਦਾ ਜੀ। ਸੋ ਦੇਖ ਲਓ, ਜਲੰਧਰ ਵੈਸਟ ਨੂੰ ਬੈਸਟ ਦਾ ਜਿਹੜਾ ਦਰਜਾ ਦਿੱਤਾ ਗਿਆ ਸੀ ਕਿ ਜਲੰਧਰ ਵੈਸਟ ਨੂੰ ਕਿਹਾ ਗਿਆ ਸੀ ਕਿ ਬੈਸਟ ਬਣਾਵਾਂਗੇ। ਜਲੰਧਰ ਵੈਸਟ ਹੈ ਜਿਹੜਾ ਲੋਕ ਦੂਰੋਂ ਦੂਰੋਂ ਦੇਖਣ ਆਣਗੇ। ਆਹ ਦੇਖ ਲਓ ਜੀ, ਲੋਕ ਦੇਖਣ ਆਉਂਦੇ ਆ ਦੂਰੋਂ ਦੂਰੋਂ ਗੱਡੀਆਂ ਦੇ ਵਿੱਚ, ਪਰ ਪਾਣੀ ਆ ਜਿਹੜਾ ਗੋਡੇ ਗੋਡੇ ਖੜਾ ਹੋ ਜਾਂਦਾ ਜੀ। ਜਲੰਧਰ ਵੈਸਟ ਦੇ ਹਾਲਾਤ ਨੇ ਜੀ ਤਾਜ਼ੇ, ਤੁਹਾਨੂੰ ਹਾਲਾਤ ਦਿਖਾ ਰਹੇ ਜਲੰਧਰ ਵੈਸਟ ਦੇ। ਬਹੁਤ ਹੀ ਮਾੜੇ ਹਾਲ ਬਣੇ ਪਏ ਆ, ਦੇਖ ਸਕਦੇ ਹੋ ਇਸ ਵਕਤ ਆ ਗਲੀਆਂ ਭਰੀਆਂ ਪਈਆਂ ਤੇ ਦੂਸਰੇ ਪਾਸੇ ਦੇਖ ਲਓ ਕਿਹੋ ਜਿਹੇ ਹਾਲਾਤ ਨੇ ਜਲੰਧਰ ਵੈਸਟ ਦੇ।
ਭਾਈ, ਬਹੁਤ ਪਾਣੀ ਹੈ ਯਾਰ। ਭਾਈ, ਇਹ ਲੋਕੀ ਦੇਖਦੇ ਨਹੀਂ ਹੈ।
ਕਿੱਧਰੋਂ ਆ ਰਹੇ ਤੁਸੀਂ ਜੀ?
ਆ ਭਾਈ, ਇਹ ਪਿੱਛੋਂ ਗਲੀ 'ਚ।
ਹੂੰ ਕਿੰਨਾ ਕਿੰਨਾ ਪਾਣੀ ਖੜਾ ਜੀ?
ਬਸਤੀ ਗੁਜਰ ਚ ਵੀ ਬਹੁਤ ਪਾਣੀ ਅੱਡੇ ਤੇ।
ਦੇਖ ਸਕਦੇ ਹੋ ਪਾਣੀਓ ਪਾਣੀ ਹੋਇਆ ਪਿਆ ਜੀ, ਹਰ ਪਾਸੇ ਪਾਣੀਓ ਪਾਣੀ ਹੋਇਆ ਪਿਆ। ਮਾੜੇ ਹਾਲਾਤ ਨੇ, ਲੋਕਾਂ ਦੀਆਂ ਗੱਡੀਆਂ ਬੰਦ ਹੋ ਰਹੀਆਂ ਨੇ ਤੇ ਗਲੀਆਂ ਦੇ ਵਿੱਚ ਪਾਣੀ ਹੈ ਇਸ ਵਕਤ ਦੇਖ ਸਕਦੇ ਹੋ। ਆ ਮੁੰਡੇ ਜਿਹੜਾ ਮੋਟਰਸਾਈਕਲ ਛੱਡ ਕੇ, ਆਪਣਾ ਬੁਲਟ ਛੱਡ ਕੇ ਗੱਡੀਆਂ ਦੇ ਵਿੱਚ ਆਏ ਆ ਜੀ, ਆਹ ਛੋਟੇ ਹਾਥੀ ਦੇ ਵਿੱਚ। ਸੋ ਦੇਖ ਸਕਦੇ ਹੋ ਬੜੇ ਹੀ ਮਾੜੇ ਹਾਲਾਤ ਨੇ ਜੀ ਜਲੰਧਰ ਵੈਸਟ ਦੇ। ਇਹਨੂੰ ਤਾਂ ਬੈਸਟ ਬਣਾਉਣਾ ਸੀ, ਪਰ ਕਿੱਥੇ ਦਿਖ ਰਿਹਾ ਬੈਸਟ? ਜਲੰਧਰ ਵੈਸਟ ਕਿੱਥੇ ਬੈਸਟ ਦਿਖ ਰਿਹਾ ਜੀ? ਗੱਲਾਂ ਕਾਗਜ਼ਾਂ ਦੇ ਵਿੱਚ ਜਾਂ ਗੱਲਾਂ ਦੇ ਵਿੱਚ ਜਾਂ ਵੀਡੀਓ ਬੈਨਰਾਂ ਦੇ ਵਿੱਚ, ਅਸਲੀਅਤ ਦੇ ਵਿੱਚ ਆਹ ਹਾਲਾਤ ਨੇ ਜਲੰਧਰ ਵੈਸਟ ਦੇ। ਦੇਖ ਲਓ ਜੀ, ਐਕਟਿਵਾ ਰੁਕੀਆਂ ਪਈਆਂ, ਲੋਕਾਂ ਦੀਆਂ ਗੱਡੀਆਂ ਰੁਕੀਆਂ ਪਈਆਂ, ਬਿਲਕੁਲ ਅੱਗੇ ਆਵਾਜਾਈ ਨਹੀਂ ਹੋ ਰਹੀ ਹੈ। ਲੋਕ ਕਹਿ ਰਿਹਾ ਕਿ ਹੱਲ ਕਰਵਾਓ, ਪਰ ਮੀਡੀਆ ਦਾ ਕੰਮ ਹੈ ਸਿਰਫ ਪ੍ਰਕਾਸ਼ਿਤ ਕਰਨਾ, ਹੱਲ ਕਰਨਾ ਤਾਂ ਪ੍ਰਸ਼ਾਸਨ ਦਾ ਕੰਮ ਹੈ। ਦੇਖਦੇ ਹਾਂ ਹੁਣ ਪ੍ਰਸ਼ਾਸਨ ਕਿੰਨੀ ਦੇਰ ਤੱਕ ਇਸ ਚੀਜ਼ ਦਾ ਜਿਹੜਾ ਹੱਲ ਕੱਢੇਗਾ ਜੀ।
ਆ ਦੇਖੋ, ਗੱਡੀਆਂ ਰੁਕੀਆਂ ਪਈਆਂ ਨੇ, ਲੋਕਾਂ ਨੂੰ ਆਵਾਜਾਈ ਦੀ ਦਿੱਕਤ ਹੈ ਜਿਹੜੀ ਬਹੁਤ ਆ ਰਹੀ ਹੈ ਜੀ। ਜਿਵੇਂ ਸਮੁੰਦਰ ਦੀਆਂ ਲਹਿਰਾਂ ਹੁੰਦੀਆਂ ਨੇ, ਉਸੇ ਤਰੀਕੇ ਦੀਆਂ ਲਹਿਰਾਂ ਜਿਹੜੀਆਂ ਆ ਦੇਖ ਸਕਦੇ ਹੋ ਜਲੰਧਰ ਵੈਸਟ ਦੀਆਂ ਸੜਕਾਂ 'ਤੇ ਦੇਖਣ ਨੂੰ ਮਿਲੀਆਂ ਨੇ ਜੀ। ਆ ਸਮੁੰਦਰ ਵਾਲੀਆਂ ਲਹਿਰਾਂ ਜਿਹੜੀਆਂ ਬਣੀਆਂ ਪਈਆਂ ਨੇ, ਲੋਕ ਜਿਹੜੇ ਦੁਕਾਨ ਲਾਉਂਦੇ, ਫੜੀਆਂ ਲਾਉਂਦੇ ਆ, ਉਹਨਾਂ ਨੂੰ ਚੱਕਣਾ ਪੈ ਰਿਹਾ ਜੀ ਇੱਥੋਂ। ਲੋਕ ਕਮੈਂਟ ਕਰ ਰਹੇ, ਵਰੁਣ ਕਸ਼ਯਪ ਜੀ ਕਮੈਂਟ ਕਰ ਰਹੇ ਜੀ, ਹੁਣ ਆਵੇ ਭਗਵੰਤ ਮਾਨ ਇੱਥੇ। ਹਾਂਜੀ ਜਰੂਰ ਜੀ, ਬੁਲਾਓ ਭਗਵੰਤ ਮਾਨ ਸਾਹਿਬ ਨੂੰ ਇੱਥੇ। ਹੁਣ ਜਿਹੜੇ ਜਿਹੜੇ ਹਾਲਾਤ ਵੋਟਾਂ ਤੋਂ ਪਹਿਲਾਂ ਉਹਨਾਂ ਨੇ ਦੱਸੇ ਸੀਗੇ ਕਿ ਜਲੰਧਰ ਵੈਸਟ ਦੇ ਹਾਲਾਤ ਇਹੋ ਜਿਹੇ ਬਣਾਵਾਂਗੇ, ਪਰ ਉਹ ਹਾਲਾਤ ਤਾਂ ਬਿਲਕੁਲ ਵੀ ਨਜ਼ਰ ਨਹੀਂ ਆ ਰਿਹਾ ਜੀ। ਤੇ ਦੇਖ ਸਕਦੇ ਹੋ ਜੀ, ਕਾਫੀ ਦਿੱਕਤ ਆ ਰਹੀ ਹੈ ਲੋਕਾਂ ਨੂੰ ਲੰਘਣ ਦੇ ਵਿੱਚ। ਤੇ ਛੁੱਟੀਆਂ ਵੇ ਛੁੱਟੀਆਂ ਦਾ ਟਾਈਮ ਹੈ ਸਕੂਲਾਂ ਦਾ, ਛੁੱਟੀਆਂ, ਕਾਲਜ ਦੀਆਂ ਛੁੱਟੀਆਂ। ਦੇਖੋ ਛੋਟੇ ਛੋਟੇ ਬੱਚਿਆਂ ਦੇ ਨਾਲ ਕਿਵੇਂ ਫਸੇ ਪਏ ਆ ਮਾਤਾ ਜੀ, ਤੇ ਐਕਟਿਵਾ ਵੀ ਜਿਹੜੀ ਬੰਦ ਹੋ ਚੁੱਕੀ ਹੋਈ ਹੈ ਵਿੱਚ ਹੀ, ਤੇ ਬਹੁਤ ਮਾੜੇ ਹਾਲਾਤ ਨੇ। ਸਮੁੰਦਰ ਦੀਆਂ ਲਹਿਰਾਂ ਜਿਵੇਂ ਵਗਦੀਆਂ ਨੇ, ਉਸੇ ਲਹਿਰਾਂ ਵਾਂਗੂ ਜਿਹੜਾ ਪਾਣੀ ਆ ਲੋਕਾਂ ਦੇ ਗੋਡਿਆਂ ਵਿੱਚ ਆਉਣ ਵੱਧਦਾ ਹੈ ਜੀ। ਦੇਖ ਸਕਦੇ ਹੋ ਦੋਵੇਂ ਪਾਸੇ ਪਾਣੀ ਜਿਹੜਾ ਗੋਡੇ ਗੋਡੇ ਤੱਕ ਖੜਾ ਹੈ ਜੀ। ਇੱਕ ਪਾਸੇ ਤਾਂ ਸੀਐਮ ਭਗਵੰਤ ਮਾਨ ਬਹੁਤ ਹੀ ਵਾਅਦੇ ਕਰਦੇ ਸੀਗੇ ਕਿ ਜਲੰਧਰ ਵੈਸਟ ਨੂੰ ਬੈਸਟ ਬਣਾਵਾਂਗੇ, ਜਲੰਧਰ ਵੈਸਟ ਜਿਹੜਾ ਤੁਹਾਡਾ ਦੂਰੋਂ ਦੂਰੋਂ ਦੇਖਣ ਆਣਗੇ ਲੋਕ। ਵੋਟਾਂ ਤੋਂ ਪਹਿਲਾਂ ਨੀਂਹ ਪੱਥਰ ਵੀ ਰੱਖੇ ਗਏ ਬਹੁਤ ਸਾਰੇ ਜਲੰਧਰ ਵੈਸਟ ਦੇ ਕੰਮ ਦੇ, ਪਰ ਸਾਰੀ ਜਿਹੜੀ ਫੇਲਿਅਰ ਹੁੰਦੀ ਹੋਈ ਦਿਖ ਰਹੀ ਹੈ ਜੀ। ਐਮਐਲਏ ਸਾਹਿਬ ਕਿੱਥੇ ਨੇ ਜਲੰਧਰ ਵੈਸਟ ਦੇ? ਸੋ ਜਿਨ੍ਹਾਂ ਨੇ ਕਿਹਾ ਸੀਗਾ ਕਿ ਜਿਹੜੇ ਸਾਨੂੰ ਵੋਟਾਂ ਪਾਓ ਤੇ ਉਸ ਤੋਂ ਬਾਅਦ ਜਲੰਧਰ ਵੈਸਟ ਦੇ ਵਿੱਚ ਕੋਈ ਇਹੋ ਜਿਹਾ ਕੰਮ ਨਹੀਂ ਹੋਵੇਗਾ ਜਿਹਦੇ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਜਿਹੜਾ ਕਰਨਾ ਪਵੇਗਾ ਜੀ। ਪਰ ਨਹੀਂ ਬਦਲੇ ਹਾਲਾਤ, ਐਮਐਲਏ ਸਾਹਿਬ ਤਾਂ ਬਦਲ ਗਏ ਆ, ਪਰ ਹਾਲਾਤ ਹੈ ਜਿਹੜੇ ਉਹ ਬਿਲਕੁਲ ਵੀ ਨਹੀਂ ਬਦਲੇ ਆ ਜੀ। ਐਮਐਲਏ ਬਦਲ ਚੁੱਕੇ ਹੋਏ ਆ, ਆਪ ਸਰਕਾਰ ਦੇ ਐਮਐਲਏ ਫਿਰ ਤੋਂ ਦੁਬਾਰਾ ਇੱਥੇ ਰਾਜ ਕਰ ਰਹੇ ਮਹਿੰਦਰ ਭਗਤ ਜੀ, ਪਰ ਹਾਲਾਤ ਜਿਹੜੇ ਵੱਧ ਤੋਂ ਬੱਤਰ ਹੁੰਦੇ ਜਾ ਰਹੇ ਆ ਜੀ। ਦੇਖ ਸਕਦੇ ਹੋ ਲੋਕ ਰੇੜੀਆਂ ਵਧਾ ਕੇ ਘਰਾਂ ਨੂੰ ਜਾ ਰਹੇ ਆ ਤੇ ਕਾਫੀ ਦਿੱਕਤ ਕਰਨੀ ਪੈ ਰਹੀ ਹੈ ਲੋਕਾਂ ਨੂੰ। ਇਸ ਵਕਤ ਖੱਜਲ ਖਰਾਬੀ ਹੋਣੀ ਪੈ ਰਹੀ ਹੈ ਜੀ। ਛੋਟੇ ਛੋਟੇ ਬੱਚਿਆਂ ਦੇ ਨਾਲ ਦੱਸਦੇ ਕਿ ਐਕਟਿਵਾ ਰੇੜਨੀ ਪੈ ਰਹੀ ਹੈ ਸੜਕ ਦੇ ਵਿੱਚ ਹੀ, ਜਿਹੜਾ ਮੋਟਰਸਾਈਕਲ ਹੈ, ਗੱਡੀ ਹੈ ਜਾਂ ਸਕੂਟਰੀ ਹੈ, ਬੰਦ ਹੋ ਜਾਂਦੀ ਹੈ ਜੀ। ਲੋਕ ਬਹੁਤ ਹੀ ਸਾਰੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਦੇ ਹੋਏ ਨਜ਼ਰ ਆ। ਦੇਖੋ ਜੀ, ਫੁਹਾਰਾ ਚੱਲ ਰਿਹਾ ਹੈ, ਇਹ ਕੋਈ ਦੱਸਦੇ ਕਿ ਝਰਨਾ ਨਹੀਂ ਆ, ਕੋਈ ਕੁਛ ਨਹੀਂ, ਮੀਂਹ ਦਾ ਪਾਣੀ ਦਾ ਫੁਹਾਰਾ। ਦੇਖ ਲਓ ਛੋਟੇ ਛੋਟੇ ਬੱਚਿਆਂ ਦੇ ਨਾਲ ਕਿਵੇਂ ਜਿਹੜਾ ਦਿੱਕਤਾਂ ਦਾ ਸਾਹਮਣਾ ਕਰਦੇ ਹੋਏ ਲੋਕ ਕਠਿਨਾਈਆਂ ਨਾਲ ਲੜਦੇ ਹੋਏ ਨਜ਼ਰ ਆ ਰਹੇ ਆ ਜੀ। ਇਹ ਬਸਤੀਆਂ ਦੇ ਵਿੱਚ ਪਹੁੰਚ ਚੁੱਕੇ ਹੋਏ ਆ ਜੀ ਅਸੀਂ। ਬਸਤੀ ਗੁਜਾ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਹੋ ਜਿਹੇ ਹਾਲਾਤ ਬਣੇ ਹੋਏ ਬਸਤੀ ਗੁਜਾ ਦੇ ਗਲੀਆਂ ਦੇ ਜੀ।
ਮਾੜੇ ਹਾਲਾਤਾਂ ਦੇ ਨਾਲ ਲਾਈਵ ਹੋਏ ਆ, ਲਾਈਵ ਹੋਏ ਆ ਜਲੰਧਰ ਵੈਸਟ ਦੇ ਵਿੱਚੋਂ, ਜਿੱਥੇ ਕਿਹਾ ਜਾਂਦਾ ਸੀ ਕਿ ਜਲੰਧਰ ਵੈਸਟ ਨੂੰ ਅਸੀਂ ਦਾ ਬੈਸਟ ਬਣਾਵਾਂਗੇ, ਉਸ ਦਾ ਬੈਸਟ ਦੇ ਹਾਲਾਤ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ। ਜੁੜੇ ਰਹੋ ਲਾਈਵ ਦੇ ਨਾਲ, ਵੱਧ ਤੋਂ ਵੱਧ ਕਮੈਂਟ ਕਰਿਓ ਕਿਹੋ ਜਿਹੇ ਹਾਲਾਤ ਨੇ ਮੌਜੂਦਾ ਸਰਕਾਰ ਦੇ ਪੰਜਾਬ ਦੇ ਵਿੱਚ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਮੀਂਹ ਪਿਆ ਹੈ। ਅੱਜ ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਕਿਹੜੇ ਜ਼ਿਲ੍ਹੇ 'ਚ ਦੇਖ ਰਹੇ ਹੋ ਜੀ ਖਬਰ ਤੇ ਕਿਹੜੇ ਜ਼ਿਲ੍ਹੇ ਵਿੱਚ ਜਿਹੜਾ ਮੀਂਹ ਆ ਭਾਰੀ ਪੈ ਰਿਹਾ ਜੀ। ਸੋ ਇਹ ਆ ਹਾਲਾਤ ਜਲੰਧਰ ਵੈਸਟ ਦੇ। ਸੋ ਜੇਕਰ ਇਸੇ ਤਰੀਕਾ ਦੇ ਵਿੱਚ ਵੋਟਾਂ ਹੁੰਦੀਆਂ ਤਾਂ ਫਿਰ ਹਾਲਾਤ ਪਤਾ ਲੱਗ ਜਾਣਾ ਸੀ ਕਿ ਜਲੰਧਰ ਵੈਸਟ ਜਿਹਨੂੰ ਤੁਸੀਂ ਬਣਾਉਣਾ ਸੀ ਉਸ ਦੇ ਉੱਤੇ ਜਿਹੜੇ ਹਾਲਾਤ ਕਿਹੋ ਜਿਹੇ ਬਣੇ ਹੋਏ ਆ, ਕਿਵੇਂ ਬਣੇਗਾ ਜਲੰਧਰ ਵੈਸਟ ਬੈਸਟ। ਦਾ ਬੈਸਟ ਦੇ ਤਾਂ ਦਾਅਵੇ ਕਰਦੇ ਪਰ ਦਾ ਬੈਸਟ ਕਿਤੇ ਵੀ ਨਹੀਂ ਦਿਖ ਰਿਹਾ। ਦੱਸਦੇ ਕਿ ਦੋ ਮਹੀਨੇ ਦੇ ਕਰੀਬ ਹੋ ਚੱਲੇ ਆ ਨਵੇਂ ਐਮਐਲਏ ਬਣਿਆ ਨੂੰ, ਸਰਕਾਰ ਉਹੀ ਹੈ, ਐਮਐਲਏ ਮੌਜੂਦਾ ਸਰਕਾਰ ਦੇ ਆ, ਪਰ ਕੰਮ ਜਿਹੜੇ ਜਲੰਧਰ ਵੈਸਟ ਦੇ ਰੁਕੀ ਜਾ ਰਹੇ ਆ ਜੀ। ਕਿਉਂ ਨਹੀਂ ਹੋ ਰਹੇ ਜਲੰਧਰ ਵੈਸਟ ਦੇ? ਐਮਪੀ ਵੀ ਰਹੇ ਆ ਇੱਥੋਂ ਦੇ ਤੇ ਉਸ ਤੋਂ ਬਾਅਦ ਦੱਸਦੇ ਕਿ ਐਮਐਲਏ ਵੀ ਰਹਿ ਚੁੱਕੇ ਹੋਏ ਆ, ਹੁਣ ਦੁਬਾਰਾ ਫਿਰ ਐਮਐਲਏ ਦੀ ਵੋਟਾਂ ਹੋਈਆਂ ਜਿਮਨੀ ਚੋਣਾਂ, ਜਿਮਨੀ ਚੋਣਾਂ ਵਿੱਚ ਫਿਰ ਜਿਹੜੇ ਐਮਐਲਏ ਆ ਜਲੰਧਰ ਵੈਸਟ ਦੇ ਹੀ ਬਣੇ ਹੋਏ ਆ। ਤੇ ਉਸ ਤੋਂ ਬਾਅਦ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਹੋ ਜਿਹੇ ਹਾਲਾਤ ਬਣੇ ਆ ਜੀ। ਵੋਟਾਂ ਤੋਂ ਬਾਅਦ ਲੋਕਾਂ ਨੂੰ ਆਹ ਦੇਖੋ ਦੁਕਾਨਾਂ ਤੋਂ ਕਿਵੇਂ ਪਾਣੀ ਬਾਹਰ ਕੱਢ ਰਹੇ ਵਾਈਪਰ ਮਾਰ ਮਾਰ ਕੇ, ਤੇ ਕਾਫੀ ਦਿੱਕਤਾਂ ਦਾ ਸਾਹਮਣਾ ਜਿਹੜਾ ਲੋਕਾਂ ਨੂੰ ਇਸ ਵਕਤ ਕਰਨਾ ਪੈ ਰਿਹਾ ਜੀ। ਜਲੰਧਰ ਵੈਸਟ ਵਾਲੇ ਲੋਕਾਂ ਨੂੰ ਦੇਖ ਸਕਦੇ ਹੋ ਜੀ, ਬਿੰਦਾ ਚੌਂਕ 'ਤੇ ਪਹੁੰਚ ਚੁੱਕੇ ਹੋਏ ਆ ਅਸੀਂ। ਸੋ ਸੜਕਾਂ ਦੇ ਹਾਲਾਤ ਦੇਖ ਲਓ, ਸੜਕਾਂ ਦੇ ਉੱਤੇ ਪਾਣੀ ਖੜਾ ਹੋਇਆ ਹੈ, ਆਵਾਜਾਈ ਦੇ ਵਿੱਚ ਬਹੁਤ ਦਿੱਕਤ ਆ ਰਹੀ ਲੋਕਾਂ ਨੂੰ। ਕਈਆਂ ਦੇ ਮੋਟਰਸਾਈਕਲ ਬੰਦ ਹੋ ਗਏ ਹੋਏ ਆ, ਗੱਡੀਆਂ ਬੰਦ ਹੋ ਗਈਆਂ ਹੋਈਆਂ ਤੇ ਕਈ ਲੋਕਾਂ ਦੇ ਜਿਹੜੇ ਸਾਧਨ ਆ ਖਰਾਬ ਹੋ ਚੁੱਕੇ ਹੋਏ ਆ, ਇੰਜਨ ਕਈਆਂ ਦਾ ਸੀਲ ਹੋ ਗਿਆ। ਲੋਕ ਬਹੁਤ ਦੱਸਦੇ ਕਿ ਦਿੱਕਤਾਂ ਦਾ ਸਾਹਮਣਾ ਕਰਦੇ ਹੋਏ ਨਜ਼ਰ ਆ ਰਹੇ ਆ ਜੀ। ਇਸ ਵਕਤ ਦਿਲਬਾਗ ਨਗਰ ਦੇ ਵਿੱਚ ਪਹੁੰਚ ਚੁੱਕੇ ਹੋਏ ਆ। ਜਲੰਧਰ ਦੇ ਦਿਲਬਾਗ ਨਗਰ ਹੈ ਜੀ, ਇਹ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਹੈ ਜੀ। ਉਸ ਦੇ ਬਾਹਰ ਦੀਆਂ ਤਸਵੀਰਾਂ ਦੇਖ ਸਕਦੇ ਹੋ, ਗਲੀਆਂ ਦੇ ਵਿੱਚ ਪਾਣੀ ਜਿਹੜਾ ਕਿਲੋ ਕਿਲੋ ਖੜਾ ਹੈ ਜੀ। ਤੇ ਆਹ ਦੇਖੋ ਮੰਦਿਰ ਦੇ ਆਲੇ ਦੁਆਲੇ ਦੇ ਹਾਲਾਤ ਦੇਖ ਲਓ ਜੀ ਤੁਸੀਂ, ਮੰਦਿਰ ਦੇ ਆਲੇ ਦੁਆਲੇ ਦੇ ਹਾਲਾਤ। ਆਹ ਮੰਦਿਰ ਹੈ ਜੀ, ਕਰੋ ਦਰਸ਼ਨ। ਤੇ ਇਹ ਹਾਲਾਤ ਨੇ ਮੰਦਿਰ ਦੇ ਬਾਹਰ ਦੀਆਂ ਸੜਕਾਂ ਦੇ। ਆਹ ਦੇਖੋ ਬਾਬੇ ਜਾ ਰਹੇ ਆ, ਬਾਬਿਆਂ ਨੂੰ ਵੀ ਤੁਰਨ ਦੇ ਵਿੱਚ ਦਿੱਕਤ ਆ ਰਹੀ, ਧੋਤੀਆਂ ਚੱਕੀਆਂ ਹੋਈਆਂ ਬਾਬਾ ਜੀ ਨੇ ਵੀ, ਤੇ ਦਿੱਕਤਾਂ ਜਿਹੜੀ ਕਾਫੀ ਆ ਰਹੀ ਆ। ਪਾਣੀ ਖੜਾ ਹੈ ਜੀ ਕਾਫੀ ਜਿਹੜਾ।
ਨਹੀਂ
ਤੁਸੀਂ ਦੇਖ ਸਕਦੇ ਜਲੰਧਰ ਸ਼ਹਿਰ ਦੇ ਵੈਸਟ ਹਲਕੇ ਦੇ ਹਾਲਾਤ ਦੇਖ ਸਕਦੇ ਕਿੰਨੇ ਕੁ ਮਾੜੇ ਹੋ ਚੁੱਕੇ, ਗਲੀ ਗਲੀ 'ਚ ਪਾਣੀ ਪਾਣੀ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਇੱਕ ਸੌ ਵੀਹ ਫੁੱਟੀ ਰੋਡ ਦੇਖ ਸਕਦੇ ਹੋ, ਗੜ੍ਹ ਮੰਨਿਆ ਗਿਆ ਵੈਸਟ ਹਲਕੇ ਦਾ। ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਸਾਡੇ ਚੈਨਲ ਦੇ ਉੱਤੇ ਦੇਖ ਸਕਦੇ ਹੋ ਵੱਡੀਆਂ ਤਸਵੀਰਾਂ, ਇਹ ਵੈਸਟ ਹਲਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ। ਪੀਲੀ
ਸੋ ਆਹ ਰਾਸਤਾ ਜਾ ਰਿਹਾ ਜੀ, ਦੇਖ ਸਕਦੇ ਹੋ ਐਕਸ ਐਮਐਲਏ ਦੇ ਘਰ ਨੂੰ ਤੇ ਐਕਸ ਐਮਪੀ ਦੇ ਘਰ ਨੂੰ। ਇਸ ਰਸਤੇ ਦੇ ਉੱਤੇ ਪਾਣੀ ਜਿਹੜਾ ਗੋਡੇ ਗੋਡੇ ਖੜ ਚੁੱਕਿਆ ਹੋਇਆ। ਲੋਕਾਂ ਨੂੰ ਜਿਹੜੀਆਂ ਵੱਡੀਆਂ ਕਠਿਨਾਈਆਂ ਕਰਨੀਆਂ ਪੈ ਰਹੀਆਂ। ਦੇਖੋ ਸਕੂਲਾਂ ਦੇ ਬੱਚੇ, ਸਕੂਲ ਦੇ ਬੱਚੇ ਆ, ਉਹਨਾਂ ਨੂੰ ਕਾਫੀ ਦਿੱਕਤ ਆ ਰਹੀ ਹੈ ਜੀ ਪਾਣੀ ਦੇ ਵਿੱਚ, ਦੇਖ ਸਕਦੇ ਹੋ। ਦੇਖ ਸਕਦੇ ਹੋ ਕਾਫੀ ਦਿੱਕਤ ਆ ਰਹੀ ਹੈ ਲੋਕਾਂ ਨੂੰ ਇਸ ਵਕਤ। ਪਾਣੀ ਜਿਹੜਾ ਖੜਾ ਹੋਇਆ, ਲੋਕਾਂ ਦੇ ਬੱਚੇ ਆ ਜਿਹੜੇ ਉਹ ਸਕੂਲੋਂ ਆ ਰਹੇ ਆ, ਸਕੂਲੋਂ ਛੁੱਟੀਆਂ ਦਾ ਟਾਈਮ ਹੋਇਆ ਪਿਆ ਤੇ ਕਠਿਨਾਈਆਂ ਜਿਹੜੀਆਂ ਕਰਨੀਆਂ ਪੈ ਰਹੀਆਂ, ਬੱਤਰ ਹਾਲਾਤ ਹੁੰਦੇ ਜਾ ਰਹੇ ਜਲੰਧਰ ਵਿੱਚ ਦੇ। ਕੁਝ ਘੰਟਿਆਂ ਦੀ ਬਾਰਿਸ਼ ਨੇ ਜਿਹੜਾ ਹਾਲਾਤ ਦਿਖਾਤੇ ਹੋਏ ਆ ਸਰਕਾਰਾਂ ਦੇ, ਪਿਛਲੀਆਂ ਸਰਕਾਰਾਂ ਦੇ ਵੀ ਤੇ ਮੌਜੂਦਾ ਸਰਕਾਰਾਂ ਦੇ ਵੀ ਹਾਲਾਤ ਦਿਖਾਤੇ ਹੋਏ ਆ ਜੀ। ਵਾਟਰ ਪਲਾਂਟ ਤਾਂ ਵੱਡੇ ਵੱਡੇ ਲੱਗੇ ਹੋਏ ਆ, ਸੀਵਰੇਜ ਪਲਾਂਟ ਤਾਂ ਇਸੇ ਜਗ੍ਹਾ ਦੇ ਵਿੱਚ ਆਹ ਦੱਸਦੀ ਕਿ ਅੰਦਰ ਗਰਾਊਂਡ ਹੈ, ਗਰਾਊਂਡ ਦੇ ਵਿੱਚ ਵਾਟਰ ਪਲਾਂਟ ਲੱਗਾ, ਘਾਹ ਮੰਡੀ ਨੂੰ ਰਸਤਾ ਜਾਂਦਾ ਹੈ ਜੀ। ਇਸ ਦੇ ਹਾਲਾਤ ਦੇਖ ਲਓ ਕਿਹੋ ਜਿਹੇ ਬਣੇ ਹੋਏ ਆ ਤੇ ਬਿਲਕੁਲ ਸਾਹਮਣੇ ਜਿਹੜਾ ਗਰਾਊਂਡ ਆ ਦੇਖ ਸਕਦੇ ਹੋ ਉਸ ਗੇਟ ਦੇ ਮਗਰਲੇ ਪਾਸੇ। ਸੋ ਆਹ ਦੇਖੋ ਗੱਡੀਆਂ ਬੰਦ ਹੋਈਆਂ ਲੋਕਾਂ ਦੀਆਂ, ਇੱਥੇ ਗੱਲਬਾਤ ਕਰਾਂਗੇ।
ਭਾਈ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ ਬਾਰਿਸ਼ ਨੂੰ ਲੈ ਕੇ? ਹੈਂ
ਸੋ ਦੇਖ ਸਕਦੇ ਹੋ ਐਕਟਿਵਾ ਬੰਦ ਹੈ ਲੋਕਾਂ ਦੀਆਂ ਤੇ ਸੋ ਪਾਣੀਓ ਪਾਣੀ ਹੋਇਆ ਪਿਆ ਜੀ, ਪਾਣੀ ਉੱਪਰ ਤੱਕ ਭਰਿਆ ਹੋਇਆ, ਸਮੁੰਦਰ ਬਣਿਆ ਹੋਇਆ ਇਸ ਵਕਤ ਜਲੰਧਰ ਵੈਸਟ ਹੈ ਜੀ ਇਹ ਜਿਹੜਾ ਸਮੁੰਦਰ ਬਣਿਆ ਹੋਇਆ ਜੀ। ਦੇਖੋ ਲੋਕੀ ਵੀਡੀਓ ਬਣਾ ਰਿਹਾ ਕਿਵੇਂ ਕਿਸ ਤਰੀਕੇ ਦੇ ਨਾਲ। ਕਿੰਨਾ ਪਾਣੀ ਦਿਖ ਰਿਹਾ ਬਾਈ ਜੀ ਇਹ ਜਲੰਧਰ ਦੇ ਵਿੱਚ ਅੱਜ ਵੈਸੇ ਮੀਂਹ ਪਿਆ ਥੋੜੀ ਦੇਰ 'ਚ?
ਕਿੰਨਾ ਕੁ ਸੁਧਾਰ ਲੱਗਦਾ ਵੀ ਇਸ ਏਰੀਏ ਦਾ ਕੁਛ?
ਬਹੁਤ ਗੰਦਾ ਆ ਰਹੀ ਹੈ।
ਹੂੰ
ਆਹੀ ਬੰਦਾ ਗੰਦਾ ਏਰੀਆ ਬਹੁਤ ਸਭ ਤੋਂ ਜ਼ਿਆਦਾ।
ਹੂੰ ਕੁਝ ਸੁਧਾਰ ਹੋਇਆ ਜੀ?
ਸੁਧਾਰ ਜ਼ਿੰਦਗੀ ਚ ਹੋਣਾ ਹੀ ਹੈ।
ਕਿੰਨੀ ਕਿੰਨਾ ਕੁ ਸੁਧਾਰ ਲੱਗਦਾ ਇੱਥੋਂ? ਦੇਖੋ ਕਿੰਨਾ ਆਣਾ ਜਾਣਾ ਲੋਕਾਂ ਨੂੰ ਔਖਾ ਹੋਇਆ ਪਿਆ। ਇਹ ਤਾਂ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ ਇਲੈਕਸ਼ਨਾਂ 'ਚ, ਰੋਜ਼ ਗੱਡੀਆਂ ਆਉਂਦੀ ਪਾਣੀ ਕੱਢਣ ਵਾਸਤੇ, ਆਪਣੇ ਢਿੱਡ ਭਰ ਆ। ਦੇਖ ਲਓ ਜੀ ਲੋਕਾਂ ਦਾ ਕਹਿਣਾ। ਭਾਈ ਕੀ ਲੱਗਦਾ, ਕਿੰਨਾ ਕੁ ਸੁਧਾਰ ਲੱਗਦਾ ਵੇ ਇੱਥੇ ਇਸ ਏਰੀਏ 'ਚ? ਹੂੰ ਅੱਛਾ ਜੀ, ਤੁਸੀਂ ਆਹ ਦੇਖ ਸਕਦੇ ਹੋ ਦੋਸਤੋ ਵੈਸਟ ਹਲਕੇ ਦੇ ਹਾਲਾਤ। ਇਹ ਤੁਸੀਂ ਵੀ ਇਸ ਏਰੀਏ ਵਿੱਚ ਆਣਾ ਆਪਣਾ ਸੋਚ ਸਮਝ ਕੇ ਆਓ। ਲੋਕਾਂ ਦੀਆਂ ਗੱਡੀਆਂ ਇੰਜਨ ਜਾਮ ਹੋ ਚੁੱਕੇ ਹੋਏ ਆ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਵੀ Jalandhar Mail TV ਦੇ ਉੱਤੇ। ਇਹ ਦੇਖ ਸਕਦੇ ਹੋ ਪਾਣੀ ਪਾਣੀ ਹੋਇਆ ਪਿਆ। ਇਹ ਪਾਣੀ ਕੋਈ ਟੂਟੀ ਨਾਲ ਨਹੀਂ ਆਇਆ, ਇਹ ਬਾਰਿਸ਼ਾਂ ਦਾ ਪਾਣੀ ਦੇਖ ਸਕਦੇ ਹੋ। ਵੱਡੇ ਵੱਡੇ ਵਾਅਦੇ ਕੀਤੇ ਗਏ ਸੀ, ਸੀਵਰੇਜ ਆਪਾਂ ਪਾਏ ਆਪਾਂ ਪਾਈਪਾਂ ਪਾਈਆਂ, ਇਹ ਲੱਗਦਾ ਪਿਆ ਕੁਝ ਸੁਧਾਰ ਹੋਇਆ ਵੈਸਟ ਹਲਕੇ ਦਾ? ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਵੀ Jalandhar Mail TV ਦੇ ਉੱਤੇ।
ਇੱਧਰ ਪਾਣੀ, ਉੱਧਰ ਪਾਣੀ, ਕਿੱਧਰ ਜਾਈਏ?
ਮਤਲਬ ਸਾਰੇ ਪਾਸੇ ਪਾਣੀ ਹੋਇਆ ਪਿਆ।
ਪਾਣੀ ਪਾਣੀ ਜਾਈਏ ਕਿੱਧਰ ਜਾਈਏ?
ਆ ਕੇ ਗੱਬੇ ਹੀ ਖੜ ਗਏ ਹੁਣ।
ਰੋਜ਼ ਕਿੱਥੇ ਖੜੇ ਹੋ ਗਏ ਆ, ਪਾਣੀ ਉੱਥੇ ਹੈ।
ਕੀ ਬੰਦ ਹੋ ਗਈ ਐਕਟਿਵਾ?
ਬੰਦ ਨਹੀਂ, ਪਾਣੀ ਇਹ ਨਿਕਲਦੇ ਟੋਏ ਬਹੁਤ ਇੱਧਰ।
ਅੱਛਾ, ਟੋਏ ਵੀ ਬਹੁਤ ਆ ਰਹੇ, ਮਤਲਬ ਟੋਏ ਵੀ ਨਹੀਂ ਸੁਧਾਰੇ ਗਏ ਇਹਨਾਂ ਦੇ ਵੱਲੋਂ ਤਾਂ।
ਟੋਏ ਕਹਿੰਦੇ ਟੋਏ ਬਾਹਰ ਇੱਧਰ ਬੰਦਾ ਡਿੱਗ ਜਾਵੇ ਮਿੰਟਾਂ 'ਚ।
ਹਾਂ, ਆ ਦੇਖ ਲਓ ਜੀ, ਲੋਕਾਂ ਦਾ ਕਹਿਣਾ ਟੋਏ ਵੀ ਨਹੀਂ ਸੁਧਾਰੇ ਗਏ। ਸਾਡੇ ਕੋਲ ਪ੍ਰਧਾਨ ਜੀ ਜੁੜੇ, ਨਾਲ ਗੱਲਬਾਤ ਕਰਾਂਗੇ। ਕਿੰਨਾ ਕੁ ਸੁਧਾਰ ਲੱਗਦਾ ਪ੍ਰਧਾਨ ਜੀ ਇੱਥੇ? ਕਿਆ ਵਾ, ਆ ਦੇਖ ਲਓ ਜੀ,
ਆਹ ਸੁਧਾਰ ਦਿਖਾਤਾ ਜੀ, ਲਿਫਾਫੇ ਦੇ ਵਿੱਚ ਬੰਨਿਆ ਸੁਧਾਰ ਇਹਨਾਂ ਨੇ।
ਸੁਧਾਰ ਦੇ ਸਕਦੇ ਹੋ, ਬੰਨਿਆ ਪਿਆ। ਕੀ ਲੱਗਦਾ ਪਿਆ ਕੁਛ? ਇਹ ਲਾਲੀ ਪਾਪੀ ਦਿੱਤਾ ਨਾਲ ਸਾਰਿਆਂ ਨੇ।
ਸੁਧਾਰ ਨਹੀਂ ਗਾ, ਲੋਕੀ ਪਰੇਸ਼ਾਨ ਨੇ, ਬਜ਼ੁਰਗ
ਹੂੰ ਹੂੰ ਹੂੰ
ਤੁਹਾਡੇ ਸਾਹਮਣੇ ਆ।
ਹੂੰ ਹੂੰ
ਪੰਜਾਹ ਮਿੰਟ ਦੀ ਬਰਸਾਤ ਨੇ ਜੋ ਹਾਲ ਕਰਤਾ।
ਕਿੱਥੇ ਤੱਕ ਖੜਿਆ ਪਾਣੀ, ਕਿੰਨਾ ਕਿੰਨਾ ਖੜਾ ਜੀ ਅੱਗੇ?
ਹੂੰ
ਪਾਣੀ ਪਿੱਛੇ ਦੇਖੋ, ਲੱਖ ਲੱਖ ਤੱਕ ਪਾਣੀ ਨਿਕਲਿਆ ਹੈਗਾ।
ਹੂੰ
ਲੱਖ ਲੱਖ ਤੱਕ,
ਹਾਂ, ਮੋਟਰ ਗੱਡੀਆਂ ਬੰਦ ਪਈਆਂ ਜੀ।
ਹੂੰ ਹੂੰ
ਮਤਲਬ ਸੜਕਾਂ ਦੇ ਉੱਤੇ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਖੜਾ ਹੈ ਮੌਜੂਦਾ।
ਠੀਕ ਹੈ। ਇਹ ਦੇ ਸਕਦੇ ਲੋਕਾਂ ਦਾ ਕਹਿਣਾ ਸੁਧਾਰ ਦੇ ਸਕਦੇ, ਚੱਪਲ ਹੱਥ ਹੀ ਫੜੀਆ ਪਿਆ। ਇਹ ਦੇ ਸਕਦੇ ਵੱਡੀਆਂ ਤਸਵੀਰਾਂ Jalandhar Mail T V ਦੇ ਉੱਤੇ, ਇੱਕ ਸੌ ਵੀਹ ਫੁੱਟੀ ਰੋਡ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ। ਇਹ ਵੈਸਟ ਹਲਕੇ ਦੇ ਹਾਲਾਤ ਦੇ ਸਕਦੇ ਤੁਸੀਂ। ਇਹ ਵੈਸਟ ਹਲਕੇ ਦੇ ਉਹੀ ਹਾਲਾਤ ਆ ਦੇ ਬਾਰਿਸ਼ ਨੂੰ ਲੈ ਕੇ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ, ਸੀਵਰੇਜਾਂ ਨੂੰ ਲੈ ਕੇ, ਪਾਣੀ ਨੂੰ ਲੈ ਕੇ, ਇੱਥੇ ਪਾਣੀ ਨਹੀਂ ਇਕੱਠਾ ਹੁਆ। ਇਹ ਦੇ ਸਕਦੇ ਇੱਕ ਪ੍ਰਵਾਸੀ ਵੱਲੋਂ ਵੀ ਵਿਚਾਰਾ ਤੁਰ ਕੇ ਆਂਦਾ ਵੀ ਐਕਟਿਵਾ ਲੈ ਕੇ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ Jalandhar Mail T V ਦੇ ਉੱਤੇ ਇਹ ਲਾਈਵ। ਇਹ ਦੇ ਸਕਦੇ ਹੋ, ਲੋਕਾਂ ਨਾਲ ਗੱਲਬਾਤ ਕਰਾਂਗੇ ਔਰ ਜਨਤਾ ਨਾਲ ਵੀ। ਕੀ ਕੀ ਪਾਣੀ ਪਾਣੀ ਜ਼ਿਆਦਾ ਖੜਾ ਹੁਆ ਹੈ? ਕਿਆ ਹੁਆ, ਬੰਦ ਹੋ ਗਈ ਹੈ? ਆ ਦੇਖ ਲਓ ਜੀ, ਲੋਕਾਂ ਦੀਆਂ ਗੱਡੀਆਂ ਬੰਦ ਹੋਈ ਜਾਂਦੀਆਂ। ਮਾਤੜ ਬੰਦਿਆਂ ਦੀ ਕਿੰਨਾਂ ਨੇ ਵਿਚਾਰੇ ਨੇ ਕਿਸ਼ਤਾਂ ਤੇ ਗੱਡੀਆਂ ਲਿੱਤੀਆਂ, ਕੁਛ ਲਿੱਤਾ ਪਿਆ। ਦੇ ਸਕਦੇ ਇਹ ਆਟੋ ਭਰ ਕੇ ਜਾਂਦਾ ਵੀ, ਆਟੋ ਵੀ ਮੇਰੇ ਸਾਹ ਅੱਗੇ ਟੱਪ ਨਹੀਂ ਪਾਣਾ, ਜੋ ਹਾਲਾਤ ਹੋਏ ਪਏ ਪਾਣੀ ਦੇ ਵੀ। ਇਹ ਵੱਡੀਆਂ ਤਸਵੀਰਾਂ ਜੀ। ਕਿੰਨਾ ਕੁ ਸੁਧਾਰ ਲੱਗਦਾ ਅੰਕਲ ਜੀ ਪਾਣੀ ਦਾ?
ਮੈਨੂੰ ਡਰ ਹੈ ਕਿ ਟੋਇਆ ਨਾ ਅੱਗੇ ਨਾ ਕਿਤੇ ਡਿੱਗ ਨਾ ਪਾਵਾਂ, ਸੜਕ ਤੇ ਕੋਈ ਟੋਇਆ ਨਾ ਹੋਵੇ, ਡਿੱਗ ਨਾ ਪਾਵਾਂ।
ਹਾਂਜੀ ਹਾਂਜੀ ਮਤਲਬ ਡਰ ਮਨ ਦੇ ਵਿੱਚ ਪਿਆ ਹੋਇਆ ਜਿਹਦੇ
ਇਹ ਸੜਕ ਦਾ ਅਜੇ ਤੱਕ ਨਿਰਮਾਣ ਨਹੀਂ ਹੋਇਆ।
ਨਿਰਮਾਣ ਹੀ ਨਹੀਂ ਹੋਇਆ।
ਇੱਥੇ ਐਮਐਲਏ ਵੀ ਰਿਹਾ, ਐਮਪੀ ਵੀ ਰਿਹਾ।
ਕਿੰਨੇ ਸਾਲ ਹੋ ਗਏ ਇਸ ਏਰੀਆ 'ਚ ਰਹਿੰਦੇ ਨੇ ਤੁਸੀਂ ਨੂੰ?
ਇਸ ਏਰੀਏ 'ਚ ਮੇਰਾ ਜਨਮ ਇੱਥੇ ਹੋਇਆ।
ਅੱਛਾ, ਜਨਮ ਹੀ ਇੱਧਰ ਦੇ ਹੋਇਆ।
ਇੱਥੇ ਮੈਨੂੰ ਬੱਤੀ ਸਾਲ ਹੋ ਗਏ ਸਰਵਿਸ ਕਰਦੇ ਪੰਜਾਬ ਸਰਕਾਰ ਦੇ ਹੈਲਥ ਡਿਪਾਰਟਮੈਂਟ 'ਚ।
ਹੂੰ ਹੂੰ ਅੱਛਾ ਜੀ।
ਇਕੱਤੀ ਸਾਲ ਹੋ ਗਏ, ਅਗਲੇ ਸਾਲ ਰਿਟਾਇਰ ਹੋਣਾ।
ਹੂੰ ਅੱਛਾ ਜੀ।
ਲੇਕਿਨ ਜਦੋਂ ਦੇਖਿਆ ਸੜਕ ਦਾ ਨਿਰਮਾਣ ਨਹੀਂ ਹੋਇਆ।
ਅੱਛਾ, ਰੋਡ ਹੀ ਨਹੀਂ ਬਣੀ ਇੱਥੇ, ਐਮਐਲਏ ਵੀ ਦੇ, ਐਮਪੀ ਵੀ ਦੇ, ਕੁਛ ਨਹੀਂ ਹੋਇਆ।
ਇਹਦੀ ਕੋਠੀ ਕੋਲ ਤੇ ਸੁਧਾਰ ਹੋਇਆ ਨਹੀਂ।
ਅੱਛਾ ਜੀ।
ਇੱਥੇ ਪਾਣੀ ਰਹਿੰਦਾ ਹੀ ਰਹਿੰਦਾ ਬਹੁਤ।
ਅੱਛਾ ਜੀ।
ਇੱਥੇ ਨਹੀਂ ਸੁਧਾਰ ਹੋਇਆ।
ਸੁਧਾਰ ਨਹੀਂ ਆ
ਇਹ ਕਿੰਨੇ ਸਾਲਾਂ ਤੋਂ ਇੱਦਾਂ ਪਾਣੀ ਰਹਿੰਦਾ ਜੀ?
ਇੱਥੇ ਮੈਂ ਕਹਿੰਦਾ ਕੋਈ ਵੀ ਐਮਐਲਏ, ਐਮਪੀ ਆਈ ਕੋਈ ਕੰਮ ਕਰਦਾ ਹੀ ਨਹੀਂ
ਕਰਦਾ ਹੀ ਨਹੀਂ। ਕੀ ਸਹੁੰ ਹੀ ਪਾ ਲਈ ਸਾਰਿਆਂ ਨੇ?
ਹੈ।
ਤੇ ਸਹੁੰ ਪਾਈ ਵੀ ਆਪਾਂ ਕੰਮ ਨਹੀਂ ਕਰਨਾ।
ਇਹਨਾਂ ਵੋਟਾਂ ਲੈ ਕੇ ਤੇ ਨੱਠ ਜਾਣਾ। ਇਹ ਪਤਾ ਕੌਣ ਕੋਰੇ ਵਾਅਦੇ ਕਰਦੇ ਆ, ਮੇਅਰ ਪ੍ਰੋਮਿਸ, ਮੇਅਰ ਪ੍ਰੋਮਿਸ।
ਹੂੰ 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 ਹੂੰ
ਇਹ ਬਰਸਾਤੀ ਲੱਡੂ ਹੁੰਦੇ ਨੇ ਲੀਡਰ ਹੈ, ਬਰਸਾਤੀ ਲੱਡੂ ਬਰਸਾਤਾਂ 'ਚ ਨਜ਼ਰ ਆਉਂਦੇ ਨੇ, ਜਿੱਦਾਂ ਇੱਦਾਂ ਇਲੈਕਸ਼ਨਾਂ 'ਚ ਨਜ਼ਰ ਆਉਂਦੇ, ਵੋਟਾਂ ਲੈਣ ਤੋਂ ਬਾਅਦ ਇਹ ਨਜ਼ਰ ਨਹੀਂ ਆਉਂਦੇ।
ਹੂੰ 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 ਹੂੰ
ਇਹ ਹੈ। Thank you.
ਆ ਬੂਟ ਤੁਸੀਂ ਪਿੱਛੇ ਰੱਖੇ ਦੇਖ ਸਕਦੇ ਹੋ, ਬੂਟ ਪਿੱਛੇ ਰੱਖੇ ਹੋਏ ਆ ਤੇ।
ਦੇ ਸਕਦੇ ਪਾਣੀ ਇੰਨਾ ਭੈਣਾਂ ਬੀਬੀਆਂ ਨੂੰ ਵਿੱਚ ਕਰ ਉਤਾਰ ਦਿੱਤਾ ਕਿ ਅੱਗੇ ਜਾਣਾ ਨਹੀਂ ਆਪਨੇ, आगे नहीं जाओगे, आपने ਵਿੱਚ उतार दिया ना को कैसे जाएंगे उन घर में?
ਨਹੀਂ, ਅਸੀਂ ਤਾਂ ਗਵਾਦੀ ਕਰ।
कैसे कैसे सु- सुधार लग रहा है आपको पानी का इधर?
ਕਿੰਨਾ ਕਿੰਨਾ ਪਾਣੀ ਖੜਾ ਇਸ ਸੜਕਾਂ ਤੇ?
ਕਿੰਨਾ ਕਿੰਨਾ ਪਾਣੀ ਖੜਾ?
ਕੋਈ ਨਹੀਂ ਕਰਦਾ ਇੱਥੇ।
ਹੂੰ
ਕਿੰਦਾ ਹੁਣ ਪੈਦਲ ਹੀ ਜਾਣੇ ਪੈਣਾ ਸਾਨੂੰ ਹਾਂਜੀ ਹਾਂਜੀ।
ਤੁਸੀਂ ਇੱਥੇ ਹੀ ਰਹਿੰਦੇ ਹੋ ਵੈਸਟ ਦੇ ਵਿੱਚ? ਕੋਈ ਸੁਧਾਰ ਨਹੀਂ ਲੱਗਦਾ ਵਾ ਕੁਛ?
ਨਹੀਂ, ਕੁਛ ਨਹੀਂ ਸੁਧਾਰ।
ਆ ਦੇ ਸਕਦੇ ਭੈਣਾਂ ਨੂੰ ਵਿਚਾਰੀਆਂ ਮਾਵਾਂ ਨੂੰ ਤੁਰ ਕੇ ਜਾਣਾ ਪੈਣਾ ਘਰ। ਆ ਗੁੜੀਆ ਦੀ ਛੋਟੀ ਛੋਟੀ ਆ, ਪੁੱਛਾਂਗੇ ਨਾਲ ਗੱਲਬਾਤ ਕਰਾਂ। ਕੀ ਇਹਨੂੰ ਉਤਾਰ ਦਿੱਤਾ ਕਿ ਇੱਥੇ ਹੀ ਉਤਾਰ ਦਿੱਤਾ ਆਪਾਂ ਨੂੰ ਵਿੱਚ ਘਰ? ਕੀ ਕੀ ਅੱਗੇ ਆਟੋ ਨਹੀਂ ਜਾਣਾ ਕਿ ਮੈਂ ਕਿੱਦਾਂ ਜਾਵਾਂਗੀ? ਪੁੱਛਣਾ ਸੀ ਉਹਨੂੰ। ਹੁਣ ਤੁਸੀਂ ਪਰਿਵਾਰ ਚ ਬੁਲਾਇਆ ਕਿਸੇ ਨੂੰ ਇੱਥੇ ਘਰੋਂ? ਆਂਦੇ ਪਏ ਲੈਣ। ਚਲੋ ਆ ਦੇ ਸਕਦੇ ਹੋ ਵਿਚਾਰੀਆਂ ਕੁੜੀਆਂ ਵੀ ਛੋਟੀ ਛੋਟੀਆਂ ਦੀਆਂ, ਉਹਨਾਂ ਨੂੰ ਆਟੋ ਵਾਲੇ ਨੇ ਇੱਥੇ ਹੀ ਉਤਾਰ ਦਿੱਤਾ ਗਿਆ ਵਿਚਕਾਰ। ਕਹਿੰਦੇ ਅੱਗੇ ਗੰਗਾ ਵਗ ਰਹੀ, ਆਪਾਂ ਡੁੱਬ ਜਾਣਾ। ਆਟੋ ਵਾਲੇ ਸ਼ਾਇਦ ਇਹ ਕਹਿਣਾ ਹੋਣਾ ਕਿ ਆਟੋ ਵਾਲਾ ਕਹਿੰਦਾ ਅੱਗੇ ਮੈਂ ਨਹੀਂ ਜਾਣਾ। ਇਹ ਵੱਡੀਆਂ ਤਸਵੀਰਾਂ Jalandhar Mail T V ਦੇ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਕਮੈਂਟ 'ਚ ਰਾਏ ਦਿਓ, ਸਾਨੂੰ ਦੱਸੋ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਪਏ ਵੀਡੀਓ।
ਕੋਈ ਵੀ ਨਹੀਂ ਦਿਖਿਆ ਜੀ ਇਸ ਇਲਾਕੇ ਦੇ ਵਿੱਚ।
ਇਹ ਦੇ ਸਕਦੇ ਵੱਡੀਆਂ ਤਸਵੀਰਾਂ Jalandhar Mail T V ਦੇ। ਇਹ ਹਾਲਾਤ ਦੇ ਸਕਦੇ, ਸੁਵੀ ਬੁੱਟੀ ਰੋਡ ਦੇ ਹਾਲਾਤ ਦੇ ਸਕਦੇ ਹੋ ਆ, ਕਿੰਨੇ ਕੁ ਹਾਲਾਤ ਮਾੜੇ ਹੋ ਚੁੱਕੇ ਆ। ਇਹ ਵੱਡੀਆਂ ਤਸਵੀਰਾਂ Jalandhar Mail T V ਦੇ ਦਿਖਾਉਣ ਦੀ ਕੋਸ਼ਿਸ਼ ਕਰਦੇ। ਦੂਜੇ ਪਾਸੇ ਵੀ ਦੇ ਸਕਦੇ ਪਾਣੀ, ਪਾਣੀ ਦਾ ਦੇ ਸਕਦੇ ਹੋਲਾ। ਵਿਚਾਰੀ ਗੱਡੀ ਦੇ ਵੀ ਹਾਲਾਤ ਦੇ ਸਕਦੇ ਤੁਸੀਂ, ਗੱਡੀ ਦੇ ਹਾਲਾਤ ਕਿੰਨੇ ਕੁ ਮਾੜੇ ਹੋਏ ਪਏ ਆ। ਗੱਲਬਾਤ ਭਾਜੀ, ਕਿੰਨਾ ਕੁ ਔਖਾ ਹੋਇਆ ਪਿਆ ਕੰਮ ਕਾਰ ਕਰਨਾ ਇਹਨੂੰ ਇਸ ਏਰੀਏ 'ਚ? ਆਪਾਂ ਗੱਡੀ ਦੇ ਹਾਲਾਤ ਦੇਖ ਕੇ ਬੰਪਰ ਉਤਰ ਉਤਰ ਗਿਆ, ਟੁੱਟ ਗਿਆ। ਤੁਸੀਂ ਆ ਦੇ ਜੇ ਇੱਕ ਭਰਾ ਦਾ ਬੰਪਰ ਵੀ ਟੁੱਟ ਚੁੱਕਾ। ਇਹਨੇ ਵਿਚਾਰੇ ਨੇ ਮੇਰੇ ਸਾਲਾ ਵੀ ਆ ਪੰਜ ਸੌ ਸੱਤ ਸੌ ਦਿਹਾੜੀ ਪਾਣੀ ਸੀ, ਇਹਨੇ ਪੰਜ ਸੱਤ ਸੌ ਦਿਹਾੜੀ ਪਾਣੀ, ਜਿਹੜਾ ਬੰਪਰ ਟੁੱਟ ਗਿਆ ਆ ਪਾਣੀ ਨਾਲ ਧੂਆਂ ਮਾਰਦੀ ਵੀ ਗੱਡੀ ਇਹਦੀ ਵੀ। ਇਹ ਵੱਡੀਆਂ ਤਸਵੀਰਾਂ, ਇਹ ਸੁਧਾਰ ਦੇ ਸਕਦੇ ਸਮਾਰਟ ਸਿਟੀ ਦਾ। ਇਹ ਸਮਾਰਟ ਸਿਟੀ ਜ਼ਿਆਦਾ ਹੀ ਬਣ ਗਈ ਜਲੰਧਰ ਸ਼ਹਿਰ 'ਚ। ਭਾਈ ਤੁਸੀਂ ਇੱਥੇ ਨਹੀਂ ਰਹਿੰਦੇ ਹੋ, ਕੀ ਲੱਗਦਾ ਸੁਧਾਰ ਹੋਇਆ ਕੁਛ ਇੱਥੇ ਇਸ ਏਰੀਏ ਦਾ? ਹੂੰ ਹੂੰ ਓਕੇ, ਚਲੋ ਪਿੱਛੇ ਜਾਮ ਲੱਗ ਗਿਆ ਮਾੜਾ ਜਿਹਾ, ਨਿਕਲ ਜਾਓ। ਤੁਸੀਂ ਆ ਦੇਖ ਸਕਦੇ ਹੋ, ਇਹ ਲੋਕਾਂ ਦਾ ਕਹਿਣਾ ਦਾ ਬੱਚੇ ਪਾਲਣੇ ਕਿੰਨੇ ਔਖੇ ਹੋ ਚੁੱਕੇ ਸਾਨੂੰ, ਕਿੰਨਾ ਕੁ ਸੁਧਾਰ ਇਸ ਏਰੀਆ ਦਾ ਹੋਇਆ ਇਹ ਤੁਸੀਂ ਦੇਖ ਹੀ ਸਕਦੇ ਦੋਸਤੋ।
ਨੁਕਸਾਨ ਹੋਇਆ ਤੇ
ਇਹ ਵੱਡੀਆਂ ਤਸਵੀਰਾਂ ਦੀ ਆ, ਇਹ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰਦੇ ਵੀ Jalandhar Mail T V ਦੇ ਸਾਡੇ ਚੈਨਲ ਨਾਲ ਜੁੜੇ ਰਹੋ। ਉਹ ਜਿਹਨੂੰ ਹੋਰ ਵੀ ਅਪਡੇਟ ਦਿਖਾਵਾਂਗੇ ਇਸ ਏਰੀਆ ਦੀ, ਇਸ ਏਰੀਆ ਦੀ ਆਪਾਂ ਅਪਡੇਟ ਦਿਖਾਵਾਂਗੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਆਪਾਂ ਇਹਨੂੰ ਨੌਰਥ ਦਾ ਏਰੀਆ ਵੀ ਦਿਖਾਵਾਂਗੇ। ਇਹ ਵੈਸਟ ਦਾ ਏਰੀਆ ਦਿਖਾਤਾ, ਹੁਣ ਨੌਰਥ ਦਾ ਏਰੀਆ ਵੀ ਦਿਖਾਵਾਂਗੇ। ਨੌਰਥ ਏਰੀਆ 'ਚ ਕੀ ਹਾਲਾਤ ਆ ਦੇ ਪਾਣੀ ਨੂੰ ਲੈ ਕੇ। ਬੰਦ ਨਾ ਕਰੀਏ।
ਸੋ ਲਗਾਤਾਰ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਹੋਰ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿਹੜੀ ਕਿਹੜੀ ਜਗ੍ਹਾ ਦੇ ਵਿੱਚ ਕਿਹੜੇ ਕਿਹੜੇ ਹਾਲਾਤ ਤੇ ਬਣੇ ਹੋਏ ਆ ਜੀ। ਘੰਟਿਆਂ ਦੀ ਬਰਸਾਤ ਕਰਕੇ ਕੁਝ ਘੰਟੇ ਮੀਂਹ ਪਿਆ ਤੇ ਉਸ ਤੋਂ ਬਾਅਦ ਦੇ ਹਾਲਾਤ ਬੱਤਰ ਹੁੰਦੇ ਜਾ ਰਹੇ ਆ ਜੀ।
ਆ ਦੇਖ ਸਕਦੇ ਹੋ ਜੀ, ਇੱਕ ਸੌ ਵੀਹ ਫੁੱਟੀ ਰੋਡ ਜਿਹੜਾ ਬਸਤੀ ਬਾਵਾ ਖੇਲ ਥਾਣੇ ਵੱਲ ਨੂੰ ਰਾਹ ਜਾਂਦਾ ਹੈ। ਸੋ ਉਸ ਇਲਾਕੇ ਦੇ ਵਿੱਚ ਪਾਣੀ ਜਿਹੜਾ ਕਿੰਨਾ ਖੜਾ ਹੋਇਆ। ਤੇ ਦੂਸਰੇ ਪਾਸੇ ਵੀ ਦੇਖ ਲਓ ਜੀ, ਆ ਬਸਤੀ ਗੁਜਾ ਵੱਲ ਨੂੰ ਰਸਤਾ ਜਾਂਦਾ ਹੈ ਤੇ ਤੁਹਾਨੂੰ ਪਹਿਲਾਂ ਵੀ ਇਸੇ ਰਾਹ ਦੇ ਵਿੱਚ ਲੈ ਗਏ ਸੀ, ਹੁਣ ਫੇਰ ਇਹ ਦਿਖਾ ਰਹੇ ਆ ਜੀ, ਜਿੱਥੇ ਦਿਲਬਾਗ ਨਗਰ ਹੈ, ਮੰਦਿਰ ਹੈ, ਬਾਬਾ ਜੀ ਦਾ ਮੰਦਿਰ ਹੈ। ਉਸ ਮੰਦਿਰ ਦੇ ਬਾਹਰ ਵੀ ਪਾਣੀ ਜਿਹੜਾ ਕਾਫੀ ਖੜਾ ਹੋਇਆ, ਗੋਡੇ ਗੋਡੇ ਪਾਣੀ ਖੜਾ ਹੋਇਆ ਜੀ। ਆ ਦੇਖ ਲਓ ਮੰਦਿਰ ਦੇ ਬਾਹਰ ਦੇ ਹਾਲਾਤ, ਜਿਹੜਾ ਪਾਣੀ ਖੜਾ ਹੈ ਬਿਲਕੁਲ ਮੰਦਿਰ ਦੇ ਨਾਲ ਦੀ ਕੰਧ ਦੇ ਵਿੱਚ ਪਾਣੀ ਕਿੰਨਾ ਖੜਾ ਹੈ ਜੀ।
ਇਹ ਤੁਸੀਂ ਇਹ ਦੇਖ ਸਕਦੇ ਹੋ ਹਾਲਾਤ ਕਿੰਨੇ ਕੁ ਮਾੜੇ ਹੋ ਚੁੱਕੇ ਵੈਸਟ ਹਲਕੇ ਦੇ। ਆਪਾਂ ਨੂੰ ਵੈਸਟ ਹਲਕਾ ਦਾ ਆਪਾਂ ਨੌਰਥ ਏਰੀਆ ਵੀ ਦਿਖਾਵਾਂਗੇ। ਕਿਤੇ ਸਾਨੂੰ ਸੁੱਤਰਾ ਉਹ ਫੋਨ ਆਇਆ ਫੁੱਟਬਾਲ ਚੌਂਕ ਦੇ ਕੋਲ, ਕਹਿੰਦੇ ਵੈਸਟ ਦਾ ਚਲੋ ਹਾਲਾਤ ਮਾੜੇ ਆ ਰਹੇ ਆ ਤੇ ਨੌਰਥ ਦੇ ਦੇਖੋ ਹਾਲਾਤ। ਇਹ ਲੋਕਾਂ ਨੂੰ ਦਿਖਾਓ, ਸੋਸ਼ਲ ਮੀਡੀਆ ਦੇ ਦੋਸਤਾਂ ਨੂੰ ਦਿਖਾਓ। ਇਹ ਸੈਂਟਰ ਦੇ ਹਾਲਾਤ ਦਿਖਾਵਾਂਗੇ। ਸੈਂਟਰ ਦੇ ਹਾਲਾਤ ਵੀ ਬਹੁਤ ਮਾੜੇ ਹੋਏ ਪਏ ਆ। ਸਾਨੂੰ ਇਹ ਨਹੀਂ ਸਮਝ ਲੱਗਦੀ ਪਈ ਆ ਕੀ ਕੀਤਾ ਉਹਨਾਂ ਨੇ ਐਮਐਲਏ ਨੇ। ਇਹ ਸੈਂਟਰ ਦੇ ਐਮਐਲਏ ਨੇ ਕੀ ਕੀਤਾ, ਨੌਰਥ ਦੇ ਐਮਐਲਏ ਨੇ ਕੀ ਕੀਤਾ, ਇਹ ਵੈਸਟ ਹਲਕੇ ਦੇ ਹਾਲਾਤ- ਹਾਲਾਤਾਂ ਨੇ ਕੀ ਕੀਤਾ। ਗਲੀ ਗਲੀ ਜਾ ਕੇ ਇਹਨਾਂ ਨੇ ਵੋਟਾਂ ਮੰਗੀਆਂ, ਵਾਅਦੇ ਕੀਤੇ ਸੀ ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ। ਇਹ ਕਿੱਥੇ ਵਾਅਦੇ ਜਾਂਦੇ ਪਏ ਅੱਜ ਦੇ?
ਸੜਕਾਂ 'ਚ ਦਿਖ ਰਹੇ ਜੀ ਵਾਲੇ ਸੜਕਾਂ ਤੇ।
ਇਹ ਰੋਡਾਂ ਦੇ ਵਾਅਦੇ ਦਿਖਦੇ ਪਏ।
ਸੋ ਆਹ ਦੇਖ ਲਓ ਹਾਲਾਤ ਜਲੰਧਰ ਵੈਸਟ ਦੇ ਹਾਲਾਤ। ਜਲੰਧਰ ਵੈਸਟ ਨੂੰ ਇੱਕ ਬੈਸਟ ਦਾ ਨਾਮ ਦਿੱਤਾ ਗਿਆ ਸੀ ਵੋਟਾਂ ਵੇਲੇ ਕਿ ਬੈਸਟ ਬਣਾਵਾਂਗੇ, ਲੋਕ ਦੂਰੋਂ ਦੂਰੋਂ ਦੇਖਣ ਆਣਗੇ। ਆਹ ਦੇਖ ਲਓ ਜੀ, ਇਦਾਂ ਦੇਖਣ ਆਉਂਦੇ ਲੋਕ ਦੂਰੋਂ ਦੂਰੋਂ। ਪਾਣੀ ਦੇ ਵਿੱਚ ਪੈਰ ਧਰ ਕੇ ਜੀ ਆਰਾਮ ਨਾਲ ਬੈਠੇ ਹੋਏ ਆ ਜੀ। ਸੋ ਬੈਨਰਾਂ ਦੇ ਵਿੱਚ ਤਾਂ ਲਿਖਿਆ ਹੋਇਆ ਸਮਾਰਟ ਸਿਟੀ, ਸਮਾਰਟ ਸਿਟੀ ਤੇ ਵੱਡੇ ਵੱਡੀ ਐਲਸੀਡੀ ਲੱਗ ਰਹੀ ਹੈ ਸਮਾਰਟ ਸਿਟੀ ਦੀ, ਪਰ ਸਮਾਰਟ ਕਿੱਥੇ ਦਿਖ ਰਹੀ ਹੈ ਜੀ, ਕਿੱਥੇ ਦਿਖ ਰਹੀ ਹੈ ਸਮਾਰਟ? ਜਰੂਰ ਕਮੈਂਟਾਂ ਵਿੱਚ ਦੱਸੋ। ਸੀਐਮ ਭਗਵੰਤ ਮਾਨ ਜੇ ਇਸ ਵੇਲੇ ਇੱਥੇ ਆਉਣ ਤਾਂ ਉਹਨਾਂ ਦਾ ਆਪਣਾ ਹੀ ਆਣਾ ਜਿਹੜਾ ਔਖਾ ਹੋ ਜੂ, ਸ਼ਾਇਦ ਉਹਨਾਂ ਦੀਆਂ ਗੱਡੀਆਂ ਨੇ ਜਿਹੜੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ, ਲਗਜ਼ਰੀਆਂ ਗੱਡੀਆਂ, ਉਹੀ ਬੰਦ ਹੋ ਜੂਗੀ ਸ਼ਾਇਦ ਇਹਦੇ ਵਿੱਚ।
ਲੋਕਾਂ ਦਾ ਦੇਖ ਅਹ ਲੋਕਾਂ ਦਾ ਇਹ ਵੀ ਦੇਖਿਆ ਗਿਆ, ਲੋਕੀ ਪਰੇਸ਼ਾਨ ਇੰਨੇ ਹੋਏ ਪਏ ਵੈਸਟ ਹਲਕੇ 'ਚ। ਲੋਕਾਂ ਦਾ ਕਹਿਣਾ ਸਾਨੂੰ ਕੋਈ ਚਾਲੀ ਸਾਲ ਹੋ ਗਏ, ਸਾਨੂੰ ਕੋਈ ਪੰਜਾਹ ਸਾਲ ਹੋ ਗਏ, ਸਾਨੂੰ ਤੀਹ ਸਾਲ ਹੋ ਗਏ, ਇਸ ਏਰੀਏ ਦਾ ਨਹੀਂ ਸੁਧਾਰ ਹੋਇਆ। ਆਪਾਂ ਲਾਈਵ 'ਚ ਇਹ ਵੀ ਲੋਕਾਂ ਨਾਲ ਗੱਲਬਾਤ ਕੀਤੀ, ਆਪਾਂ ਨਹੀਂ ਬੋਲਦੇ ਪਏ, ਨਾ ਸਾਡਾ ਚੈਨਲ ਬੋਲਦਾ, ਇਹ ਲੋਕਾਂ ਦੀ ਆਵਾਜ਼ ਸੀ, ਆਪਾਂ ਲੋਕਾਂ ਦੀ ਆਵਾਜ਼ ਚੱਕੀ ਆ।
ਲੋਕਾਂ ਦਾ ਕਹਿਣਾ ਹੈ ਜੀ ਜਿਹੜੇ ਜਿਹੜੇ ਐਮਐਲਏ ਆਏ, ਜਿਹੜੇ ਜਿਹੜੇ ਐਮਪੀ ਆਏ ਆ, ਕੋਈ ਵੀ ਸੁਧਾਰ ਹਲੇ ਤੱਕ ਨਹੀਂ ਹੋਇਆ। ਇਹੀ ਕਹਿਣਾ ਚਾਹੁੰਦੇ ਤੁਸੀਂ ਰਾਹੁਲ ਜੀ?
ਹਾਂਜੀ ਹਾਂਜੀ ਲਾਡੀ ਜੀ, ਦੱਸੋ, ਸਾਡੇ ਚੈਨਲ ਨਾਲ ਜੁੜੇ ਪਏ ਤੁਸੀਂ ਵੀ। ਆ ਦੇਖੋ ਜਲੰਧਰ ਸ਼ਹਿਰ ਦੇ ਹਾਲਾਤ ਦੇ ਸਕਦੇ, ਕੋਈ ਚੈਨਲ ਨੇ ਅੱਜ ਤੱਕ ਸਮਾਰਟ ਸਿਟੀ ਬਾਰੇ ਨਹੀਂ ਦਿਖਾਇਆ।
ਅੱਛਾ ਰਾਹੁਲ ਜੀ, ਜੇਕਰ ਗੱਲ ਕਰੀਏ, ਸੀਐਮ ਸਾਹਿਬ ਤਾਂ ਕਹਿ ਰਹੇ ਸੀ ਜਲੰਧਰ ਵੈਸਟ ਨੂੰ ਦਾ ਬੈਸਟ ਬਣਾਵਾਂਗੇ, ਦੇਖ ਰਿਹਾ ਬੈਸਟ ਤੁਹਾਨੂੰ ਕਿਤੇ?
ਇਹ ਦੇਖ ਲਓ ਲਾਡੀ ਜੀ, ਮੈਨੂੰ ਤਾਂ ਕੋਈ ਲੱਗਦਾ ਨਹੀਂ ਪਿਆ। ਦੇਖ ਲਓ ਜੀ ਸਾਹਮਣੇ, ਇਹ ਦਿਖਾਓ ਲੋਕਾਂ ਨੂੰ, ਦਿਖਾਓ। ਪਾਣੀ ਦੇ ਸਕਦੇ ਤੁਸੀਂ ਸੀਵਰੇਜ ਤੇ ਲੋਕਾਂ ਦਾ ਕਾਰੋਬਾਰ ਕਿੰਨਾ ਕੁ ਔਖਾ ਹੋਇਆ ਪਿਆ ਕਰਨਾ।
ਹੂੰ
ਬੱਚੇ ਸਕੂਲਾਂ ਤੋਂ ਜਾਣੇ ਸੀ ਵਿਚਾਰੇ, ਉਹ ਅੱਧੇ ਰਸਤੇ ਕੇ ਟੈਂਪੂ ਲੈ ਸੀ, ਉਹਨਾਂ ਨੂੰ ਉਤਾਰ ਦਿੱਤਾ ਗਿਆ। ਕੀ ਸਾਡੀ ਧੀਆ, ਕੀ ਸਾਡੀਆਂ ਮਾਵਾਂ ਸੀ, ਕੋਈ ਸਮਾਨ ਲੈਣ ਗਿਆ ਜੀ ਬਾਹਰ, ਉਹਨਾਂ ਨੂੰ ਥੋੜੀ ਪਤਾ ਚਲੋ ਬਾਰਿਸ਼ ਪੈਣੀ।
ਹੂੰ ਹੂੰ
ਇਹ ਚਲੋ ਇਹ ਰੱਬ ਦੀ ਮਰਜ਼ੀ ਆ, ਜੋ ਬਾਰਿਸ਼ ਪੈਣੀ ਨਹੀਂ ਪੈਣੀ ਨਾ।
ਹੂੰ
ਇਹ ਚਲੋ ਲਾਡੀ ਰੱਬ ਦੀ ਮਰਜ਼ੀ ਹੈ ਨਾ।
ਹੂੰ
ਇਹ ਵੀ ਇਹ ਵੀ ਇਹ ਪਹਿਲੇ ਹੀ ਚੰਗਾ ਕੰਮ ਕੀਤਾ ਵੀ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ ਯਾਰ। ਆਹ ਦੇਖੋ, ਆਹ ਦਿਖਾਓ, ਆਹ ਟੋਇਆ ਦੇਖੋ ਲਾਡੀ ਜੀ, ਕਿੰਨਾ ਵੱਡਾ ਟੋਇਆ।
ਅੱਠ ਹੋਇਆ।
ਤੇ ਰੱਬ ਨਾ ਕਰੇ ਕੋਈ ਰਾਤੇ ਬਰਾਤੇ ਡਿੱਗਿਆ ਵੀ, ਕੌਣ ਜ਼ਿੰਮੇਵਾਰ ਹੈ?
ਹੂੰ ਸੋ ਦੇਖ ਸਕਦੇ ਹੋ ਹਾਲਾਤ ਜੀ।
ਆ ਦੇਖ ਲਓ। ਇਹ ਲਾਡੀ, ਆਪਾਂ ਇੱਕ ਗੱਲ ਹੋਰ ਕਰਾਂਗੇ, ਇਹ ਘੱਟੋ ਘੱਟ ਟੋਏ ਨੂੰ ਦਸ ਦਿਨ ਤੋਂ ਉੱਤੇ ਹੋ ਗਿਆ ਮੈਨੂੰ ਦੇਖਦੇ ਨੂੰ।
ਹੂੰ
ਇਹ ਕਿਸੇ ਨੇ ਨਹੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆਪਣੇ ਨਿਊਜ਼ ਚੈਨਲ ਨੇ, ਨਾ ਕਿਸੇ ਨੇ। ਆ ਦੇਖ ਲਓ, ਇਹ ਲਾ ਦੇ ਲਓ, ਇਹ ਪਾਣੀ ਅੱਗੇ ਦੇਖੋ ਕਿੰਨਾ ਜਾਮ ਲੱਗਾ ਪਿਆ, ਟ੍ਰੈਫਿਕ।
ਹੂੰ ਹੂੰ ਹੂੰ
ਇਹ ਸਮਾਰਟ ਸਿਟੀ ਆ।
ਹੂੰ ਹੂੰ
ਇਹ ਦੇਖ ਲਓ ਕੂੜਾ ਦੇਖੋ, ਆ ਕੂੜਾ ਦੇਖੋ, ਸਰਕਾਰੀ ਡਾਕਖਾਨੇ ਦੇ ਬਾਹਰ, ਸਰਕਾਰੀ ਡਾਕਖਾਨੇ ਦੇ ਬਾਹਰ ਕੂੜਾ ਪਿਆ। ਇਹ ਸਮਾਰਟ ਸਿਟੀ ਦੇ ਲਓ। ਇਹ ਕਟਿੰਗ ਪਈ ਆ ਆਪਣੇ ਬੂਟਾਂ ਦੀ, ਬੈਟ ਬੋਲਾਂ ਦੀ, ਆ ਦੇਖ ਸਕਦੇ ਤੁਸੀਂ। ਇਹ ਦਿਖਾਓ ਡਾਕਖਾਨਾ ਦਿਖਾਓ ਲਾਡੀ, ਦਿਖਾਓ ਮਾੜਾ ਸਰਕਾਰੀ ਲਾ।
ਇਹ ਤਾਂ ਸਰਕਾਰੀ ਹਨਾ, ਸਰਕਾਰੀ ਹੈ ਸਾਰੀ ਇਹ ਬਸਤੀਆਂ ਦੀ ਜਿਹੜੀ ਡਾਕਖਾਨਾ ਹੈ ਜੀ ਬਸਤੀ ਨੌ ਦਾ,
ਹਾਂ, ਇਹ ਸਰਕਾਰੀ ਡਾਕਖਾਨੇ ਦੇ ਹਾਲਾਤ ਹੀ ਦਿਖਾਏ ਆਪਾਂ ਇਹਨੂੰ। ਇਹ ਹਾਲਾਤ ਦੇਖ ਲਓ ਕਿੰਨੇ ਕੁ ਮਾੜੇ ਹੋਏ ਪਏ ਲੈ।
ਜਿਹੜਾ ਲੋਕਾਂ ਦਾ ਨੁਕਸਾਨ ਹੋ ਰਿਹਾ ਕੌਣ ਭਰੇਗਾ ਜੀ ਰਾਹੁਲ ਜੀ?
ਇਹ ਤਾਂ ਸਰਕਾਰਾਂ ਨੂੰ ਚਾਹੀਦਾ ਜੀ, ਕਿੰਨੇ ਕੁ ਸਰਕਾਰਾਂ ਦੇਖਦੀ ਆ ਵੀ ਆ ਟੈਕਸ ਲਈ ਜਾਂਦੀ ਆ ਬਗੋਂ ਉਹ ਜੀ ਤੇ ਤੇ ਦੇ ਸਕਦੇ ਤੁਸੀਂ ਕੋਈ ਗੱਡੀ ਲੈ ਲਓ ਨਵੀਂ ਅੱਜ ਦੇ ਸਮੇਂ 'ਚ, ਗੱਡੀ ਘਟਾਉਣ ਚੱਲ ਜਾਓ ਬਾਹਰ ਸ਼ੋਰੂਮ ਤੋਂ, ਉਹ ਜੇ ਗਊ ਟੈਕਸ ਲਿੱਤਾ ਜਾਂਦਾ ਪਿਆ। ਆ ਦੇਖ ਲਓ ਗਊ ਮਾਤਾ ਰੋਡਾਂ ਤੇ ਘੁੰਮਦੀ ਆ, ਕੋਈ ਆਈ ਨਹੀਂ ਕਿਸੇ ਨੂੰ ਪੰਜਾਬ ਵਿੱਚ। ਸਾਨੂੰ ਇਹ ਨਹੀਂ ਸਮਝ ਲੱਗਦੀ ਵੀ ਜਲੰਧਰ ਸ਼ਹਿਰ ਦੇ ਹਾਲਾਤ ਕੀ ਹੋਏ ਨੇ ਦਿਨ ਤੋਂ ਦਿਨ। ਕਦੀ ਕਿਸੇ ਦੀ ਆਵਾਰੇ ਲਾ ਦਿੰਦੇ, ਕਿਸੇ ਦੇ ਕਿਸੇ ਦੇ ਪੈਸੇ ਖੋ ਗਏ। ਕੱਲ ਇੱਕ ਘਰ ਦੇ ਅੰਦਰ ਦਾਨਸ਼ਮੰਦ ਦਾ ਵੈਸ ਹਲਕੇ ਦੇ ਵਿੱਚ ਸੱਤ ਲੱਖ ਦਾ ਗਹਿਣਾ ਲਾ ਕੇ ਚੱਕ ਕੇ ਵੈਸ ਹਲਕੇ ਦੇ ਦੁਕਾਨ।
ਹੂੰ
ਕੱਲ ਦੀ ਕੋਈ ਖਬਰ ਆ ਰਹੀ, ਕੋਈ ਜ਼ਿਆਦਾ ਪੁਰਾਣੀ ਨਹੀਂ ਹੈਗੀ। ਸਾਡੇ ਚੈਨਲ ਨੇ ਉਹ ਵੀ ਲਾਡੀ ਦਿਖਾਉਣ ਦੀ ਕੋਸ਼ਿਸ਼ ਕੀਤੀ ਕੱਲ।
ਹੂੰ
ਇਹ ਕੱਲ ਦੇ ਹਾਲਾਤ ਦੱਸਦਾ ਬਾਈ ਨੂੰ ਮੈਂ।
ਹੂੰ ਹੂੰ
ਇਹ ਕਿਉਂ ਕਿਉਂ ਨਹੀਂ ਪ੍ਰਸ਼ਾਸਨ ਸੁਣਦਾ ਪਿਆ? ਕੀ ਵਜ੍ਹਾ ਕੀ ਆ ਦੀ, ਕਿਉਂ ਹਾਲਾਤ ਇੰਨੇ ਮਾੜੇ ਹੋ ਜਾਂਦੇ ਜਲੰਧਰ ਸ਼ਹਿਰ ਦੇ?
ਇਹ ਪ੍ਰਸ਼ਾਸਨ ਦੇ ਪੋਲ ਖੋਲ ਰਿਹਾ ਜੀ। ਇੱਕ ਇੰਦਰ ਦੇਵਤਾ ਜੀ ਨੇ ਪੋਲ ਖੋਲਤੀ ਅੱਜ ਨਿਗਮ ਦੀ, ਤੇ ਦੂਸਰੇ ਪਾਸੇ ਦੱਸ ਕਿ ਚੋਰ ਹੈ ਜਿਹੜੀ ਪ੍ਰਸ਼ਾਸਨ ਦੇ ਪੋਲ ਖੋਲਦੇ ਹੋਏ ਲਗਾਤਾਰ ਨਜ਼ਰ ਆ ਰਹੇ ਆ ਜੀ।
ਨਾਲ ਇੱਕ ਗੱਲ ਉਹ ਦੇਖੋ ਨਾ, ਨਿੰਗਾ ਕਹਿੰਦੇ ਵੀ ਆਪਾਂ ਇਹ ਕੀਤਾ, ਸਟਰੀਟ ਲਾਈਟਾਂ ਨਹੀਂ ਆ ਰਹੀਆਂ, ਕੁਛ ਨਹੀਂ ਆਦਾ ਕਿਤੇ, ਠੀਕ ਆ ਨਾ?
ਹੂੰ
ਇਹ ਕਿਉਂ ਉਹਨੇ ਇਲੈਕਸ਼ਨਾਂ ਦੇ ਕੌਂਸਲ ਦੇ ਵੀ ਲੇਟ ਕਰਾਈ ਜਾਂਦੇ ਪਏ?
ਹੂੰ
ਕੀ ਇਹਨਾਂ ਨੂੰ ਕੀ ਲੱਗਦਾ ਕਿ ਆਪਾਂ ਨਹੀਂ ਜਿੱਤ ਪਾਵਾਂਗੇ? ਕੀ ਵਜ੍ਹਾ ਕੀ ਹੈ ਦੀ?
ਵਜ੍ਹਾ ਤਾਂ ਦੇਖੋ ਹੁਣ ਜਿੱਤ ਹਾਰ ਤਾਂ ਚਲੋ ਉਸ ਸੱਚੇ ਪਾਤਸ਼ਾਹ ਨੇ ਜਾਂ ਲੋਕਾਂ ਨੇ ਦੱਸਣੀ ਹੈ ਕਿ ਲੋਕਾਂ ਨੇ ਲਿਖਣੀ ਜਿੱਤ ਹਾਰ, ਕੀ ਕਿਹੜਾ ਉਹਨਾਂ ਨੂੰ ਨੇਤਾ ਵਧੀਆ ਲੱਗਦਾ ਕਿਹੜਾ ਨਹੀਂ, ਹਨਾ। ਅਸੀਂ ਇਹ ਨਹੀਂ ਕਹਿ ਨਹੀਂ ਸਕਦੇ ਕਿ ਫਲਾਣੇ ਡਰਦੇ ਫਲਾਣੇ ਡਰਦੇ, ਸਾਰਿਆਂ ਨੇ ਆਪਣੇ ਆਪਣੇ ਲੜਨਾ, ਪਰ ਸੀਐਮ ਸਾਹਿਬ ਨੂੰ ਚਾਹੀਦਾ ਹੈ ਕਿ ਇਲੈਕਸ਼ਨ ਹੈ ਜਿਹੜੇ ਕਾਰਪੋਰੇਸ਼ਨ ਦੇ ਉਹ ਜਲਦ ਤੋਂ ਜਲਦ ਕਰਾਉਣਾ ਹੈ ਹਨਾ, ਕੌਂਸਲ ਦੇ ਇਲੈਕਸ਼ਨ, ਤਾਂ ਕਿ ਲੋਕਾਂ ਨੂੰ ਜਿਹੜੀ ਦਿੱਕਤ ਆ ਰਹੀ ਹੈ, ਗੰਦੇ ਪਾਣੀ ਪੀਣ ਨੂੰ ਬਹੁਤ ਮਿਲ ਰਹੀ ਹੈ, ਗਲੀਆਂ ਦੇ ਵਿੱਚ ਗੰਦਾ ਪਾਣੀ ਬਹੁਤ ਖੜਾ ਹੁੰਦਾ ਗਲੀਆਂ ਵਿੱਚ, ਲੋਕਾਂ ਨੂੰ ਬਹੁਤ ਦਿੱਕਤ ਆ ਰਹੀ ਹੈ ਆਵਾਜਾਈ ਦੇ ਵਿੱਚ ਵੀ, ਪੀਣ ਵਾਲੇ ਪਾਣੀ ਦੇ ਵਿੱਚ ਵੀ।
ਹੁਣ ਅਸੀਂ ਆਪਾਂ ਦੋ ਸੌ ਇਹਨੂੰ ਫੁੱਟ ਹੁਣ ਆਪਾਂ ਇਹਨੂੰ ਦੋ ਸੌ ਫੁੱਟਬਾਲ ਚੌਂਕ ਦਿਖਾਵਾਂਗੇ ਕਿੱਥੇ ਪਾਣੀ ਬਹੁਤ ਖੜਾ ਪਿਆ ਇਸ ਟਾਈਮ। ਲੋਕਾਂ ਦਾ ਕਹਿਣਾ ਦਾ ਪਾਣੀ ਬਹੁਤ ਫੁੱਟਬਾਲ ਚੌਂਕ ਦੇ ਕੋਲ ਖੜਾ ਪਿਆ, ਉਹ ਵੀ ਦਿਖਾਓ।
ਇਹ ਦੇਖ ਸਕਦੇ ਵੱਡੇ ਵੱਡੇ ਹਾਲਾਤ ਆਰੇ ਜਲੰਧਰ ਸ਼ਹਿਰ ਦੇ ਇੰਨੇ ਕੁ ਮਾੜੇ ਹੋ ਚੁੱਕੇ ਆ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ।
ਸੋ ਦੈਨਿਕ ਖਬਰਨਾਮਾ ਨਾਲ ਜੁੜੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।
ਇਹ ਜਲੰਧਰ ਸ਼ਹਿਰ ਦੇ ਹਾਲਾਤ ਦੇਖ ਸਕਦੇ ਤੁਸੀਂ ਕਿੰਨੇ ਕੁ ਮਾੜੇ ਹੋ ਚੁੱਕੇ ਆ। ਇਹ ਵੱਡੀਆਂ ਤਸਵੀਰਾਂ ਇਹ ਜਲੰਧਰ ਸ਼ਹਿਰ ਦੀ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਸਾਡੇ ਚੈਨਲ ਤੋਂ।
ਜਲੰਧਰ ਮੇਲ ਬੋਲਦਾ ਜੀ।
ਇਹ Jalandhar Mail T V ਦੇ ਉੱਤੇ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਦੋਸਤੋ, ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਕੋਸ਼ਿਸ਼ ਹੁੰਦੀ ਸਾਡੀ ਸਾਡੇ ਚੈਨਲ ਦੇ ਹਰ ਇੱਕ ਅਪਡੇਟ ਦਿਖਾਈ ਜਾਵੇ ਜਲੰਧਰ ਸ਼ਹਿਰ ਦੇ ਜੋ ਹਾਲਾਤ ਚੱਲਦੇ ਪਏ। ਤੁਸੀਂ ਸਾਡੇ ਚੈਨਲ ਨੂੰ ਇੰਨਾ ਕੁ ਪਿਆਰ ਦਿੰਦੇ ਤੇ ਸਾਡਾ ਵੀ ਫਰਜ਼ ਬਣਦਾ ਘਰ ਬੈਠੇ ਮੈਨੂੰ ਇੱਕ ਇੱਕ ਚੀਜ਼ ਦਿਖਾਈ ਜਾਵੇ ਕਿ ਜਲੰਧਰ ਸ਼ਹਿਰ ਦੇ ਜੋ ਹਾਲਾਤ ਆ ਰਹੇ। ਹੁਣ ਇੱਥੇ ਇੱਕ ਟੋਇਆ ਦਾ ਫੁੱਟਬਾਲ ਚੌਂਕ ਦੇ ਕੋਲ, ਅਸੀਂ ਟੋਇਆ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਉਹਦੇ ਵੀ ਹਾਲਾਤ ਦੇਖ ਸਕਦੇ, ਪਾਣੀ ਦੇਖ ਸਕਦੇ ਤੁਸੀਂ, ਪਾਣੀ ਕਿੰਨਾ ਕੁ ਖੜਾ ਪਿਆ ਤੇ ਕਿੰਨਾ ਕੁ ਬੁਰਾ ਹਾਲ ਹੋਇਆ ਪਿਆ।
ਸੋ ਫੁੱਟਬਾਲ ਚੌਂਕ ਦੇ ਵਿੱਚ ਪਹੁੰਚ ਚੁੱਕੇ ਹੋਏ ਆ ਤੇ ਨਾਲ ਦੱਸ ਦਈਏ ਕਿ ਹੁਣ ਜਿਹੜਾ ਬਸਤੀ ਅੱਡੇ ਵੱਲ ਨੂੰ ਰਸਤਾ ਜਾਂਦਾ, ਦੇਖੋ ਗੰਗਾ ਹਸਪੀਟਲ ਹੈ ਜੀ। ਗੰਗਾ ਹਸਪੀਟਲ ਦੇ ਬਾਹਰ ਪਾਣੀ ਜਿਹੜਾ ਕਾਫੀ ਖੜਾ ਹੋਇਆ, ਤਾਂ ਕਿ ਜੇ ਕੋਈ ਐਮਰਜੈਂਸੀ ਆ ਜਾਵੇ, ਰੱਬ ਨਾ ਕਰੇ ਇੱਕਦਮ ਹੀ ਕੋਈ ਐਮਰਜੈਂਸੀ ਆ ਜਾਵੇ ਤਾਂ ਐਂਬੂਲੈਂਸ ਹੈ ਜਿਹੜੀ ਫਸ ਸਕਦੀ ਹੈ, ਲੋਕਾਂ ਦੀ ਗੱਡੀਆਂ ਫਸ ਸਕਦੀਆਂ ਨੇ।
ਆਹ ਦੇਖੋ ਲੋਕਾਂ ਦੀਆਂ ਗੱਡੀਆਂ ਬੰਦ ਹੋ ਗਈਆਂ ਆ, ਲੋਕਾਂ ਦੀ ਐਕਟਿਵਾ ਬੰਦ ਹੋ ਚੁੱਕੀ।
ਆਹ ਦੇਖੋ ਐਕਟਿਵਾ ਜਿਹੜੀ ਬੰਦ ਹੋ ਚੁੱਕੀ ਹੋਈ ਹੈ।
ਦੇਖ ਇਹ ਨੁਕਸਾਨ ਕੌਣ ਭਰੂਗਾ? ਵੱਡੇ ਸਵਾਲ ਆ ਦੇ। ਕੋਈ ਆਪਣੇ ਕੰਮ ਵਾਸਤੇ ਜਾਂਦਾ, ਕੁਝ ਕਰਨ ਜਾਂਦਾ, ਦੇ ਲੋ ਲੋਕਾਂ ਦੀ ਇੰਜਨ ਜਾਮ ਹੋ ਗਏ, ਗੱਡੀਆਂ ਬੰਦ ਹੋ ਗਈਆਂ। ਅਲਾਦਾ ਟੈਂਪੋ ਵਾਲੇ ਦੇ ਵੀ ਹਾਲਾਤ ਵਿਚਾਰੇ ਮਾੜੇ ਹੋ ਗਏ। ਇਹ ਵੀ ਇਹਦੇ ਨਾਲ ਗੱਲਬਾਤ ਕਰਾਂਗੇ ਅਸੀਂ। ਹਾਂਜੀ ਅੰਕਲ ਜੀ, ਕੀ ਹੋਇਆ? ਬੰਦ ਹੋ ਗਿਆ ਆਟੋ? कैसे, पानी के साथ? क्या सुधार लग रहा है पंजाब का, जलंधर का कुछ सुधार लग रहा है? कुछ कुछ नहीं सुधार। कुछ कहना चाहते हो सुधार बारे?
आना जाना ही तो सीवरेज पूरा बंद हो जाता है बारिश में, गाड़ियों को परेशानी हो जाती है।
हम्म हम्म
गाड़ी बंद हो गई तो तंगी हो जाता है।
ਹੂੰ ਹੂੰ ਆ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਹਾਲਾਤ ਦੇਖ ਸਕਦੇ ਕਿੰਨੇ ਕੁ ਮਾੜੇ ਹੋ ਚੁੱਕੇ ਆ। ਇਹ ਫੁੱਟਬਾਲ ਚੌਂਕ ਦੇ ਵੀ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਕਦੋਂ ਲੋਕਾਂ ਦਾ ਨਿਕਲਣਾ ਇੰਨਾ ਔਖਾ ਹੋ ਚੁੱਕਾ। ਇਹ ਕਦੋਂ ਕੋਈ ਜ਼ਰੂਰੀ ਨਿਕਲਦਾ ਵੀ ਆਪਣੇ ਪਰਸਨਲ ਕੰਮ ਵਾਸਤੇ ਨਿਕਲਦਾ, ਜੋ ਪਾਣੀ ਦੇ ਹਾਲਾਤ ਦੱਸਦੇ ਪਏ ਆ। ਇਹ ਜਲੰਧਰ ਸ਼ਹਿਰ ਦੇ ਹਾਲਾਤ ਆਹ ਦੇਖੋ ਜੀ, ਲੋਕਾਂ ਦੀ ਐਕਟਿਵਾ ਗੱਡੀਆਂ ਬੰਦ ਹੋਈ ਜਾਂਦੀਆਂ ਪਈਆਂ। ਪਾਣੀ ਦੇਖ ਸਕਦੇ ਤੁਸੀਂ ਕਿੰਨਾ ਕਿੰਨਾ ਪਾਣੀ, ਡੋਬੇ ਡੋਬੇ ਪਾਣੀ ਹੋਇਆ ਪਿਆ। ਅੱਜ ਦੇ ਚੱਲਣਾ ਇੰਨਾ ਔਖਾ ਹੋ ਚੁੱਕਾ ਲੋਕਾਂ ਨੂੰ, ਘਰੋਂ ਨਿਕਲਣਾ ਕਿੰਨਾ ਕੁ ਔਖਾ ਹੋ ਚੁੱਕਾ ਆ। ਇਹ ਜਲੰਧਰ ਸ਼ਹਿਰ ਦੇ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ। ਇਹ ਬੈ- ਆਪਣੇ ਇਹ ਸੈਂਟਰ ਦੇ ਹਾਲਾਤ ਦੇਖ ਸਕਦੇ, ਸੈਂਟਰ ਹਲਕੇ ਦੇ ਹਾਲਾਤ ਦੇਖ ਸਕਦੇ। ਇਹ ਵੱਡੀਆਂ ਵੱਡੀਆਂ ਤਸਵੀਰਾਂ ਸੀ ਆ ਦੇਖ ਸਕਦੇ, ਲੋਕਾਂ ਦੀ ਦੁਕਾਨਾਂ ਦੇ ਪਾਣੀ ਜਾਂਦਾ ਪਿਆ। ਅਬ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਸਾਈਡਾਂ ਦੀ ਦਿਖਾਉਣ ਦੀ ਕੋਸ਼ਿਸ਼ ਕਰਨ। ਆ ਦੇਖ ਲਓ, ਸੈਂਟਰ ਦੇ ਵੀ ਹਾਲਾਤ ਦਿਖਾਉਂਦੇ ਪਏ ਇਹਨੂੰ ਆਪਾਂ। ਤੇ ਇਕੱਲੇ ਬੈਠੇ ਹਾਲਾਤ ਨਹੀਂ ਦਿਖਾਏ ਇਹਨੂੰ, ਅੱਜ ਆਪਾਂ ਸੈਂਟਰ ਦੇ ਹਾਲਾਤ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਇਹ ਸੈਂਟਰ ਦੇ ਹਾਲਾਤ ਦੇਖੋ, ਲੋਕੀ ਗੱਡੀਆਂ ਮੋੜੀ ਜਾਂਦੇ ਵੀ ਜੀ ਪਿੱਛੇ ਪਿੱਛੇ ਆਪਣੀਆਂ। ਆ ਦੇਖ ਸਕਦੇ ਤੁਸੀਂ, ਲੋਕਾਂ ਦੇ ਮਨ ਡਰ ਇੰਨਾ ਪੈ ਗਿਆ ਕਿ ਸਾਡੀ ਗੱਡੀ ਦਾ ਇੰਜਨ ਨਾ ਜਾਮ ਹੋ ਜਾਵੇ। ਲੋਕੀ ਗੱਡੀਆਂ ਮੋੜੀ ਜਾਂਦੇ ਵੀ ਆਪਣੀਆਂ ਪਿੱਛੇ ਪਿੱਛੇ। ਤੇ ਸੈਂਟਰ ਦੇ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋਏ।
ਸੈਂਟਰ ਦੇ ਹਾਲਾਤ ਕਿੰਨੇ ਕੁ ਮਾੜੇ ਹੋ ਚੁੱਕੇ ਆ ਪਾਣੀ ਨੂੰ ਲੈ ਕੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ 'ਚ ਦੋਸਤੋ ਰਾਏ ਦਿਓ ਜਰੂਰ, ਕਮੈਂਟ ਨੂੰ ਦੱਸੋ ਸਾਨੂੰ ਵੀ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਪਏ। ਇਹ ਆਪਣੇ ਘਰ ਵੱਲ ਵੀ ਕਿਤੇ ਪਾਣੀ ਇਕੱਠਾ ਹੋਇਆ, ਸਾਨੂੰ ਜਰੂਰ ਦੱਸੋ, ਆਪਾਂ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਆਪਾਂ ਪੋਲ ਖੋਲਾਂਗੇ ਸਰਕਾਰਾਂ ਦੀਆਂ, ਪੋਲਾਂ ਕੀ ਆ ਦੀਆਂ ਪਾਣੀ ਨੂੰ ਲੈ ਕੇ, ਸੀਵਰੇਜ ਨੂੰ ਲੈ ਕੇ। ਇਹ ਹੁਣ ਆਪਾਂ ਪਹੁੰਚਣਗੇ ਦੋਸਤੋ ਬੱਸੀ ਅੱਡੇ। ਬੱਸੀ ਅੱਡੇ ਵੀ ਦੋਸਤਾਂ ਦਾ ਬੜੇ ਫੋਨ ਆਏ ਸਾਨੂੰ, ਦੂਜੇ ਪਾਸੇ ਕਮੈਂਟ ਵੀ ਆਏ ਆ। ਉਹਨਾਂ ਦਾ ਕਹਿਣਾ ਹੈ ਸੀ ਇਹ ਸਾਨੂੰ ਉਧਰਲੇ ਪਾਸੇ ਵੀ ਦਿਖਾਓ ਜੀ, ਉਹ ਜੀ ਵੈਸਟ ਦੇ ਹਾਲਾਤ ਦਿਖਾਈ ਜਾਂਦੇ, ਨੌਰਥ ਦੇ ਵੀ ਹਾਲਾਤ ਵੀ ਦਿਖਾਓ, ਲੋਕਾਂ ਨੂੰ ਪਤਾ ਚੱਲੇ ਵੈਸਟ ਨਹੀਂ ਆਦਾ, ਇਹ ਨੌਰਥ ਦੇ ਵੀ ਹਾਲਾਤ ਬੁਰੇ ਬੁਰੇ ਹੋਏ ਪਏ ਆ, ਸੈਂਟਰ ਦੇ ਵੀ ਹਾਲਾਤ ਬਹੁਤ ਬੁਰੇ ਹੋਏ ਪਏ, ਸੈਂਟਰ ਵੀ ਦਿਖਾਓ। ਇਹ ਆਪਾਂ ਸੈਂਟਰ ਦੇ ਹਾਲਾਤ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਸੈਂਟਰ ਦੇ ਹਾਲਾਤ। ਆਪ ਦੋਸਤੋ ਤੁਸੀਂ ਆ ਬੱਸੀ ਅੱਡਾ ਦੇਖੋ, ਤੁਸੀਂ ਬੱਸੀ ਅੱਡੇ ਦੇ ਪਾਣੀ ਕਿੰਨਾ ਕੁ ਭਰਿਆ ਪਿਆ, ਕਿੰਨਾ ਕੁ ਬੁਰਾ ਹਾਲ ਹੋਇਆ ਪਿਆ ਇਸ ਏਰੀਆ ਵੀ। ਆ ਤੁਸੀਂ ਆ ਦੇਖ ਸਕਦੇ ਹੋ ਸੈਂਟਰ ਹਲਕੇ ਦੇ ਹਾਲਾਤ। ਤੇ ਦੋਸਤੋ ਸੈਂਟਰ ਹਲਕੇ ਦੇ ਹਾਲਾਤ ਤੇ ਬੱਸੀ ਅੱਡੇ ਦੇ ਹਾਲਾਤ ਕੀ ਹਾਲਾਤ ਹੋਏ ਪਏ ਆ। ਪਾਣੀ ਪਾਣੀ ਪਾਣੀ, ਹੁਣ ਪਾਣੀ ਪਾਣੀ ਕਵਾਂਗੇ, ਪਾਣੀ ਪਾਣੀ, ਸੀਵਰੇਜ ਬੰਦ ਪਏ, ਪਾਣੀ ਪਾਣੀ ਹੋਇਆ ਪਿਆ। ਲੋਕਾਂ ਦਾ ਕਾਰੋਬਾਰ ਕਰਨਾ ਇੰਨਾ ਕੁ ਔਖਾ ਹੋ ਚੁੱਕਾ, ਲੋਕਾਂ ਦਾ ਘਰੋਂ ਨਿਕਲਣਾ ਇੰਨਾ ਕੁ ਔਖਾ ਹੋ ਚੁੱਕਾ ਹੈ ਪਿਆ। ਇਹ ਤੁਸੀਂ ਵੀ ਇਸ ਇਲਾਕੇ ਆਣਾ ਦੋਸਤ ਸਮਝ ਕੇ ਆਓ, ਇਹ ਕੋਈ ਜ਼ਰੂਰੀ ਕੰਮ ਹੈ ਤਾਂ ਆਓ, ਉੱਦਾਂ ਨਾ ਆਓ। ਬਹੁਤ ਧੰਨਵਾਦ ਜੀ ਸਾਡੇ ਚੈਨਲ ਦਾ ਜੁੜੇ ਰਹਿਣ ਦਾ Jalandhar Mail T V ਨਾਲ। ਕੋਈ ਨਵੀਂ ਅਪਡੇਟ ਹੋਈ ਲਾਈਵ ਹੋ ਕੇ ਦੱਸਾਂਗੇ। ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ, ਵੱਧ ਤੋਂ ਵੱਧ ਪੇਜ ਨੂੰ ਫੋਲੋ ਕਰੋ, ਕਮੈਂਟ ਜ਼ਰੂਰ ਆਏ ਦਿਓ।